ਹੈ। ਇਹਦੇ ਨਾਲ ਆਹ ਕੱਪ ਬੋਰਡ ਸਾਰਾ ਬਿਲਕੁਲ ਫ੍ਰੀ ਹੈ, ਬਿਲਕੁਲ ਫ੍ਰੀ ਹੈ।
ਬਿਲਕੁਲ ਫ੍ਰੀ ਹੈ ਜੀ ਨਾਲ।
ਇਹ ਤੀਹ ਜੂਨ ਤੱਕ ਹੈ।
ਠੀਕ ਹੈ, ਤੀਹ ਜੂਨ ਤੱਕ ਸਿਰਫ।
ਹਾਂ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਤੀਹ ਜੂਨ ਤੱਕ ਆ ਜਾਓ ਫਟਾਫਟ।
ਕੋਈ ਗਾਹਕਾਂ ਦੀ ਲਿਮਟ ਤਾਂ ਨਹੀਂ ਹੈਗੀ ਵੀ ਇੰਨੇ ਗਾਹਕ ਆਉਣਗੇ ਵੀ ਉੱਥੇ ਤੱਕ ਲਿਮਟ ਹੈ?
ਹਾਂ, ਬਹੁਤ ਵਧੀਆ। ਹਜ਼ਾਰ ਗਾਹਕ ਹੈ ਜੀ, ਹਜ਼ਾਰ ਗਾਹਕ ਹੈ ਚਾਰੇ ਸ਼ੋਰੂਮਾਂ 'ਚ।
ਸਿਰਫ ਹਜ਼ਾਰ ਗਾਹਕ। ਧਿਆਨ ਨਾਲ ਸੁਣੋ ਜੀ, ਸਿਰਫ ਹਜ਼ਾਰ ਗਾਹਕਾਂ ਨੂੰ ਜਿਹੜੀ ਆਫਰ ਮਿਲੂਗੀ ਤੀਹ ਜੂਨ ਤੱਕ, ਸਹੀ ਗੱਲ ਹੈ ਜੀ?
ਹਾਂ ਹਾਂਜੀ, ਜਾਂ ਤਾਂ ਤੀਹ ਜੂਨ ਆ ਜੇ ਪਹਿਲਾਂ ਜਾਂ ਹਜ਼ਾਰ ਗਾਹਕ ਪਹਿਲਾਂ ਆ ਜੇ, ਦੋਨਾਂ 'ਚ ਕੋਈ ਆ ਗਿਆ ਤਾਂ ਇਹ ਸਕੀਮ ਹੈ ਜਿਹੜੀ ਬੰਦ ਹੋ ਜੂਗੀ।
ਹੂੰ, ਠੀਕ ਹੈ,
ਇਹ ਭੀਖੀ ਵੀ ਚਾਲੂ ਹੈ, ਇਹ ਸਰਹੰਦ ਵੀ ਚਾਲੂ ਹੈ, ਆਪਾਂ ਖੜੇ ਹੋਏ ਆ, ਇਹ ਮੋਰਿੰਡੇ ਵੀ ਚਾਲੂ ਹੈ, ਇਹ ਭਵਾਨੀਗੜ੍ਹ ਵੀ ਚਾਲੂ ਹੈ।
ਬੰਦ ਹੋ ਜੂਗੀ। ਹੂੰ ਹੂੰ
ਤੇ ਤੁਹਾਡੇ ਘਰ ਦਾ ਸ਼ਿੰਗਾਰ ਬਣਨੀ ਹੈ। ਇਸ ਕਰਕੇ ਸਾਡੇ ਈਜੀ ਲਾਈਫ ਸਟੋਰ ਸਰਹੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਦੇ ਵਿੱਚ ਚਾਰੇ ਜਗ੍ਹਾ ਤੇ ਜਿਹਨੂੰ ਨੇੜੇ ਪੈਂਦਾ ਉੱਥੇ ਆਓ, ਆ ਕੇ ਕੋਈ ਵੀ ਸਮਾਨ ਲੈ ਜਾਓ।
ਹਾਂਜੀ। ਹੂੰ
ਉਹਦੇ ਉੱਤੇ ਇਹ ਜਿਹੜੇ ਕੂਪਨ ਨੇ ਬਿਲਕੁਲ ਫ੍ਰੀ ਮਿਲ ਜਾਂਦੇ ਨੇ। ਤੁਹਾਡੇ ਇਹ ਘਰ ਦਾ ਸ਼ਿੰਗਾਰ ਬਣ ਜਾ ਰਹੀ ਹੈ। ਹੋ ਸਕਦਾ ਇਹ ਤੁਹਾਡੀ ਕਿਸਮਤ 'ਚ ਹੋਵੇ, ਕਿਉਂਕਿ ਸਮਾਨ ਕੂਲਰ, ਪੱਖਾ, ਫਰਿੱਜ, ਏਸੀ ਤਾਂ ਲੈਣਾ ਹੀ ਹੈ, ਤਾਂ ਆਪਾਂ ਐਸਾ ਈਜੀ ਲਾਈਫ ਸਟੋਰ ਤੋਂ ਕਿਉਂ ਨਾ ਲਈਏ?
ਹੂੰ ਲੈਣਾ ਹੀ ਹੈ। ਹੂੰ
ਇੰਨਾ ਕੁ ਤਾਂ ਸਾਡਾ ਦਿਮਾਗ ਕੰਮ ਕਰਦਾ ਵੀ ਜਿੱਥੋਂ ਫਾਇਦਾ ਹੋ ਰਿਹਾ, ਬੈਨੀਫਿਟ ਮਿਲ ਰਿਹਾ।
ਵੀ ਆਪਾਂ ਨੂੰ ਬੈਨੀਫਿਟ ਮਿਲ ਰਿਹਾ ਹੈ। ਇਹ ਤਾਂ ਬਾਜ਼ਾਰ ਨਾਲੋਂ ਸਸਤਾ ਸ਼ੋਰੂਮ ਹੈ। ਸਸਤਾ ਕਿਵੇਂ ਜੀ? ਬਾਜ਼ਾਰ ਨਾਲੋਂ ਸਮਝ ਨਹੀਂ ਲੱਗੀ ਗੱਲ।
ਸਸਤਾ ਤਾਂ ਸਰ ਹੈਗਾ ਹੀ ਹੈ। ਤੁਸੀਂ ਅੰਦਰ ਜਾਓਗੇ ਤਾਂ ਅੰਦਰ ਚੀਜ਼ਾਂ ਦੇਖੋਗੇ, ਬਹੁਤ ਵੱਡੀਆਂ ਵੱਡੀਆਂ ਆਫਰਾਂ ਨੇਗੀਆਂ।
ਹਾਂਜੀ,
ਤੁਸੀਂ ਇੱਧਰ ਹੀ ਦੇਖ ਲਓ, ਇੱਧਰ ਸਸਤਾ ਕੀ ਹੋ ਜਾਊਗਾ। ਪਹਿਲਾਂ ਫ੍ਰੀ ਕੂਪਨ ਦਾ
ਹਵਾ ਦੇ ਵਿੱਚ ਗੱਲਾਂ ਹੁੰਦੀਆਂ ਵੀ ਪਹਿਲਾਂ ਇਹਨਾਂ ਨੇ ਕੁਝ ਕੀਤਾ ਵੀ ਹੈਗਾ।
ਸਰ ਉਹ ਉਹ ਹਾਂ, ਆ ਜਾਓ ਇੱਧਰ। ਕਹਿੰਦੇ ਉਹ ਦਰਸ਼ਕ ਨੇ ਜਿਨ੍ਹਾਂ ਨੂੰ ਪਹਿਲਾਂ ਕੁਝ ਕੀਤਾ ਆ, ਤੁਸੀਂ ਦਿਖਾਇਓ ਇੱਕ ਵਾਰੀ ਸਾਰੇ ਜਿਨ੍ਹਾਂ ਨੂੰ ਇਹ ਮੋਟਰਸਾਈਕਲ ਫ੍ਰੀ ਚ ਨਿਕਲੇ ਹੋਏ ਆ ਸਾਡੇ ਸਾਹਮਣੇ ਪਏ ਨੇ ਜੀ।
ਇਹ ਪੱਕੀ ਗੱਲ ਹੈ ਜੀ, ਇਹ ਪਹਿਲਾਂ ਨੇ ਹੋਏ ਦਰਸ਼ਕ ਨੇ। ਠੀਕ ਹੈ,
ਕਿਸੇ ਦੀ ਆਪਾਂ ਜ਼ਿਆਦਾ। ਔਰ ਇੱਧਰ ਤੁਸੀਂ ਅਲਮਾਰੀਆਂ ਤੇ ਨਜ਼ਰ ਮਰਵਾ ਦਿਓ, ਔਰ ਲੋਹੇ ਵਾਲੀਆਂ ਵੀ ਨੇ ਔਰ ਵੁਡਨ ਵਾਲੀਆਂ ਵੀ ਨੇ, ਇੰਨੀਆਂ ਵੱਡੀਆਂ ਅਲਮਾਰੀਆਂ। ਪੁਰਾਣੀ ਅਲਮਾਰੀ ਲਿਆਓ, ਤੁਹਾਡੀ ਪੰਜ ਹਜ਼ਾਰ ਦੇ ਵਿੱਚ ਕੱਟ ਦਿੱਤੀ ਜਾਊਗੀ। ਇਹਦੇ ਉੱਤੇ ਵੀ ਆਫਰ ਹੈ, ਤੁਸੀਂ ਦੇਖੋ, ਇਹਦੇ ਉੱਤੇ ਵੀ ਆਫਰ ਦਿਖਾ ਦਿਓ ਅਲਮਾਰੀ ਦੇ ਉੱਤੇ ਵੀ।
ਪੁਰਾਣੀ ਅਲਮਾਰੀ
ਤੇ ਹਜ਼ਾਰ ਰੁਪਏ ਦੀ ਖਰੀਦ ਸਿਰਫ, ਔਰ ਸੋਨੇ ਦਾ ਸਿੱਕਾ, ਸਕੂਟਰੀ, ਏਅਰ ਫਰਾਇਰ, ਮੋਟਰਸਾਈਕਲ। ਔਰ ਪੁਰਾਣੀ ਟੁੱਟੀ ਭੱਜੀ ਅਲਮਾਰੀ ਕੋਈ ਪਈ ਹੈ, ਉਹ ਵੀ ਉਹਦੀ ਪੰਜ ਹਜ਼ਾਰ ਦੇ ਵਿੱਚ ਪੁਰਾਣੀ ਕੱਟੀ ਜਾਊਗੀ।
ਇਹ ਇਹ ਵੀ ਬੈਨੀਫਿਟ ਹੈ।
ਔਰ ਹਲਕਾ ਹੈ, ਜਿੱਥੇ ਮਰਜ਼ੀ ਲੈ ਜਾਓ, ਵਿਦ ਵਾਰੰਟੀ।
ਇਹ ਏਸੀ ਏਸੀ ਕੂਲਰ ਹੈ ਵਿਦ ਵਾਰੰਟੀ।
ਵਿੱਚ ਬਰਫ਼ ਦਾ ਡਲਾ ਪਾ ਦਿਓ, ਪਾਣੀ ਪਾ ਦਿਓ, ਜਿੰਨੀ ਹਵਾ ਕਰਨੀ ਹੈ ਘੱਟ ਤੋਂ ਘੱਟ ਕਰ ਲਓ।
ਠੀਕ ਹੈ ਜੀ,
ਸਿਰਫ ਚਾਰ ਹਜ਼ਾਰ ਪੰਜ ਸੌ ਦਾ, ਸਿਰਫ ਚਾਰ ਹਜ਼ਾਰ ਪੰਜ ਸੌ ਦਾ।
ਸਿਰਫ ਚਾਰ ਹਜ਼ਾਰ ਪੰਜ ਸੌ ਰੁਪਏ ਦਾ।
ਇਹ ਤੋਂ ਘੱਟ ਜੇ ਦੁਕਾਨ ਤੇ ਬੈਠਣ ਵਾਲਾ ਕਾਊਂਟਰ ਕੂਲਰ ਲੈਣਾ, ਉਹ ਸਿਰਫ ਦੋ ਹਜ਼ਾਰ ਤਿੰਨ ਸੌ ਨੱਬੇ ਦਾ।
ਹੂੰ ਦੋ ਹਜ਼ਾਰ ਤਿੰਨ ਸੌ ਨੱਬੇ ਦਾ ਸਸਤਾ ਕੀ ਹੈ?
ਐਦੋਂ ਸਸਤਾ ਕੀ ਹੋਊ?
ਠੀਕ,
ਦੋ ਹਜ਼ਾਰ ਤਿੰਨ ਸੌ ਪੰਤਾਲੀ ਸੌ ਦਾ ਪੱਖਾ ਹੀ ਆਉਂਦਾ ਹਨਾ।
ਹਾਂ ਉਹ ਸਹੀ ਗੱਲ ਹੈ ਜੀ।
ਦੋਨੇ ਦਾਦਾ ਦਾਦੀ ਦੇ ਥੱਲੇ ਪੈਣ, ਕਿਸੇ ਦੇ ਹਾੜੇ ਕੱਢਣ ਦੀ ਲੋੜ ਨਹੀਂ, ਜਦੋਂ ਜਿੱਧਰ ਖਿੱਚ ਕੇ ਕਰਨਾ ਉਹ ਕਰ ਲੈਣ।
ਹੂੰ ਤੇ ਨਾਲੇ ਏਸੀ ਵਾਲੀ ਹਵਾ,
ਏਸੀ ਵਾਲੀ ਹਵਾ। ਦਿਖਾਇਓ ਮਾਡਲ, ਇੱਕ ਮਾਡਲ, ਦੋ ਮਾਡਲ, ਤਿੰਨ ਮਾਡਲ, ਚਾਰ ਮਾਡਲ, ਪੰਜ ਮਾਡਲ, ਛੇ ਮਾਡਲ। ਤੁਹਾਨੂੰ ਆਨਲਾਈਨ ਵੀ ਭੇਜ ਦਾਂਗੇ। ਰੇਟ ਸੁਣ ਕੇ ਨੀਂਦ ਉੱਡ ਜੂ,
ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ। ਸਾਢੇ ਚਾਰ ਸੌ ਕਿੱਥੇ, ਚਾਰ ਸੌ ਨੱਬੇ, ਵਿੱਚੇ ਸ਼ਿਪਿੰਗ ਫ੍ਰੀ, ਚਾਰ ਸੌ ਨੱਬੇ ਫ੍ਰੀ।
ਚਾਰ ਸੌ ਨੱਬੇ ਦੇ ਵਿੱਚ। ਠੀਕ ਹੈ ਜੀ,
ਜਿਹਨੇ ਦੋ ਲੈ ਲਏ ਨਾਲ ਇਹ ਉਹਦੇ ਚਾਰੇ ਕੂਪਨ ਫ੍ਰੀ।
ਲੱਗਦਾ ਨਹੀਂ ਹੈ ਸਾਢੇ ਚਾਰ ਸੌ ਹੋਊਗਾ ਚਾਰ ਸੌ ਨੱਬੇ ਦਾ।
ਪਰ ਹੁਣ ਦੇਵਾਂਗੇ, ਜਦੋਂ ਕਹਿਤਾ ਤਾਂ ਕਹਿਤਾ, ਦੇਵਾਂਗੇ ਪੱਕਾ ਜੀ।
ਜਿਹੜੇ ਆਉਣਗੇ ਉਹਨਾਂ ਨੂੰ ਦਊਂਗੇ ਇਹੀ ਰੇਟ।
ਆਨਲਾਈਨ ਮੰਗਾ ਲਓ, ਸਕਰੀਨਸ਼ਾਟ ਲੈ ਲਓ, ਇੱਕ ਵਾਰੀ ਦੁਬਾਰਾ ਦਿਖਾ ਦਿਓ, ਸਕਰੀਨਸ਼ਾਟ ਲੈ ਲਓ।
ਸਕਰੀਨਸ਼ਾਟ ਲੈ ਲਓ ਜੀ ਇਹਦਾ।
ਜਿਹੜਾ ਤੁਹਾਨੂੰ ਕਲਰ ਪਸੰਦ ਹੈ, ਜਿਹੜਾ ਨੰਬਰ ਪਸੰਦ ਹੈ, ਤੁਸੀਂ ਭੇਜ ਦਿਓ ਸਾਡੇ WhatsApp ਤੇ।
ਹੂੰ company ਕਿਹੜੀ ਹੈ? ਸਕੈਚਰ।
ਸਕੈਚਰੀ ਤਾਂ ਇੱਕ ਪੁਰਾਣਾ ਟੁੱਟਿਆ ਭੱਜਿਆ ਜੇ ਕਿਸੇ ਦਾ ਸੋਫਾ ਪਿਆ ਚੱਕ ਲਿਓ, ਪੰਜ ਹਜ਼ਾਰ ਚ ਕੱਟਿਆ ਜਾਊਗਾ।
ਠੀਕ ਹੈ ਜੀ।
ਜੇ ਕਿਸੇ ਨੇ ਵਿਆਹ ਸ਼ਾਦੀ 'ਚ ਆਪਣੀ ਧੀ ਭੈਣ ਨੂੰ ਸਮਾਨ ਦੇਣਾ ਹੈ, ਉਹਦੇ ਨਾਲ ਗਿਆਰਾਂ ਹਜ਼ਾਰ ਰੁਪਏ ਅਸੀਂ ਸ਼ਗਨ ਦੇ ਰਹੇ ਹਾਂ।
ਹੂੰ। ਠੀਕ ਹੈ ਜੀ।
ਸੱਤਰ ਹਜ਼ਾਰ ਦੇ ਵਿੱਚ ਗਿਆਰਾਂ ਹੀ ਆਈਟਮਾਂ, ਗਿਆਰਾਂ ਹੀ ਮੋਟਰਸਾਈਕਲ ਦੇ ਕੂਪਨ, ਗਿਆਰਾਂ ਹਜ਼ਾਰ ਉਹਨਾਂ ਨੂੰ ਸ਼ਗਨ ਸਕੀਮ ਜਿਹੜੀ ਮਿਲ ਰਹੀ ਹੈ।
ਹਾਂਜੀ।
ਠੀਕ ਹੈ।
ਸਰਹੰਦ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਜੀ। ਮੇਰੇ ਪਿੱਛੇ ਦੇਖ ਸਕਦੇ ਹੋ, ਬਾਜ਼ਾਰ ਨਾਲੋਂ ਸਸਤਾ ਆਸਾਨ ਕਿਸ਼ਤਾਂ ਵਾਲਾ ਸ਼ੋਰੂਮ ਹੈ। ਬਾਈ ਹੁਣ ਸਾਡੇ ਨਾਲ ਮੌਜੂਦ ਨੇ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਪਹਿਲਾਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਇੰਨਾ ਪਿਆਰ ਦਿੱਤਾ ਹੈ, ਤੁਹਾਨੂੰ ਸਲੂਟ, ਦਿਲ ਕਰਦਾ ਕਿ ਤੁਹਾਡੇ ਪੈਰੀਂ ਹੱਥ ਲਾਈਏ।
ਹੂੰ।
ਹਰ ਵੀਡੀਓ ਨੂੰ ਬਹੁਤ ਵੱਡਾ ਪਿਆਰ ਦਿੱਤਾ ਔਰ ਸਾਡੀ ਸਪੋਰਟ ਕੀਤੀ। ਜਿਹੜੇ ਜਿਹੜੇ ਲੋਕਾਂ ਨੇ ਸਾਡਾ ਫਰੈਂਚਾਈਜੀ ਮਾਡਲ ਲੈਤਾ, ਉਹਨਾਂ ਨੂੰ ਵੀ ਤੁਸੀਂ ਬੜਾ ਉਤਸ਼ਾਹਿਤ ਕੀਤਾ ਕਿ ਪੰਜਾਬ ਦਾ ਹਰ ਵਾਸੀ ਇਸ ਬਿਜ਼ਨਸ ਦੇ ਵਿੱਚ ਪਵੇ, ਦੋ ਪੈਸੇ ਕਮਾਵੇ, ਬਾਹਰ ਨਾ ਜਾਵੇ ਫੋਰਨ, ਕਿਸੇ ਦੇ ਅੱਗੇ ਹੱਥ ਅੱਡੇ ਨਾ।
ਹੂੰ।
ਅਸੀਂ ਪੂਰੀ ਸਪੋਰਟ ਕਰ ਰਹੇ ਹਾਂ, ਤੁਸੀਂ ਪੂਰੀ ਸਪੋਰਟ ਕਰ ਰਹੇ ਹੋ।
ਤੇ ਕਹਿੰਦੇ ਜੀ ਬਾਜ਼ਾਰ ਨਾਲੋਂ ਸਸਤਾ ਸ਼ੋਰੂਮ ਹੈ, ਸਸਤਾ ਕਿਵੇਂ ਜੀ ਬਾਜ਼ਾਰ ਨਾਲੋਂ? ਸਮਝ ਨਹੀਂ ਲੱਗੀ ਗੱਲ।
ਸਸਤਾ ਤਾਂ ਸਰ ਹੈਗਾ ਹੀ ਹੈ। ਤੁਸੀਂ ਅੰਦਰ ਜਾਓਗੇ ਤਾਂ ਅੰਦਰ ਚੀਜ਼ਾਂ ਦੇਖੋਗੇ, ਬਹੁਤ ਵੱਡੀਆਂ ਵੱਡੀਆਂ ਆਫਰਾਂ ਨੇਗੀਆਂ।
ਹਾਂਜੀ।
ਤੁਸੀਂ ਇੱਧਰ ਹੀ ਦੇਖ ਲਓ, ਇੱਧਰ ਸਸਤਾ ਕੀ ਹੋ ਜਾਊਗਾ। ਪਹਿਲਾਂ ਫ੍ਰੀ ਕੂਪਨ ਦਾ ਫਾਇਦਾ ਲੈ ਚੁੱਕੇ। ਮੋਟਰਸਾਈਕਲ ਜੇਤੂ ਦੀਆਂ ਤਸਵੀਰਾਂ ਦੇਖੋ ਕਿ ਕਿੰਨੇ ਲੋਕਾਂ ਨੂੰ ਫ੍ਰੀ ਦੇ ਵਿੱਚ ਮੋਟਰਸਾਈਕਲ, ਕਿੰਨੇ ਲੋਕਾਂ ਨੂੰ ਐਲ ਈ ਡੀ ਫ੍ਰੀ ਦੇ ਵਿੱਚ, ਕੂਲਰ, ਵਾਸ਼ਿੰਗ ਮਸ਼ੀਨ, ਏਸੀ ਜਿਹੜੇ ਮਿਲ ਚੁੱਕੇ ਨੇ।
ਠੀਕ ਹੈ ਜੀ।
ਜਿਹੜੀ ਹੁਣ ਤੁਸੀਂ ਅਸੀਂ ਤੀਹ ਜੂਨ ਤੱਕ ਸਿਰਫ ਆਫਰ ਹੈਗੀ।
ਹਾਂਜੀ।
ਅੱਜ ਇੱਕ ਜੂਨ ਹੈ, ਇੱਕ ਜੂਨ ਤੋਂ ਤੀਹ ਜੂਨ ਤੱਕ ਆਫਰ ਹੈ ਦਰਸ਼ਕੋ। ਜਿੱਥੇ ਵੀ ਤੁਸੀਂ ਕੋਈ ਕੂਲਰ ਲੈਣਾ ਹੈ, ਕੋਈ ਫਰਿੱਜ ਲੈਣਾ ਹੈ, ਕੋਈ ਏਸੀ ਲੈਣਾ, ਕੋਈ ਬੈਟਰੀ ਇਨਵਰਟਰ ਲੈਣਾ, ਕੋਈ ਸੋਫਾ, ਗੱਦਾ, ਬੈੱਡ ਲੈਣਾ, ਉਹਦੇ ਨਾਲ ਅਸੀਂ ਚਾਰ ਕੂਪਨ ਫ੍ਰੀ ਦੇ ਰਹੇ ਹਾਂ ਬਿਲਕੁਲ।
ਹਾਂਜੀ। ਹਾਂਜੀ।
ਸਿਰਫ ਹਜ਼ਾਰ ਰੁਪਏ ਦੀ ਕੋਈ ਮਿਕਸੀ ਵੀ ਲੈ ਗਿਆ ਸਾਡੇ ਤੋਂ, ਉਹਦੇ ਨਾਲ ਚਾਰ ਕੂਪਨ ਫ੍ਰੀ ਨੇ, ਜਿਹਦੇ ਵਿੱਚ ਪਹਿਲਾ ਸੋਨੇ ਦਾ ਸਿੱਕਾ, ਦੂਜੀ ਸਕੂਟਰੀ, ਤੀਜਾ ਏਅਰ ਫਰਾਇਰ, ਚੌਥਾ ਜਿਹੜਾ ਮੋਟਰਸਾਈਕਲ ਕੱਢਿਆ ਜਾ ਰਿਹਾ।
ਹੂੰ। ਠੀਕ ਹੈ ਜੀ।
ਬਾਕੀ ਤੁਹਾਨੂੰ ਅੰਦਰ ਦਿਖਾਉਂਦੇ ਆ ਸਾਰੀਆਂ ਜਿਹੜੀਆਂ ਚੀਜ਼ਾਂ ਨੇਗੀਆਂ।
ਇਹ ਜੇ ਗੱਲ ਕਰੀਏ, ਜਿਹੜਾ ਤੁਸੀਂ ਕੂਪਨਾਂ ਦੀ ਗੱਲ ਕਰ ਰਹੇ ਹੋ, ਕੂਪਨ ਮਿਲਦੇ ਕਿੱਦਾਂ ਨੇ?
ਇਹ ਸਰ ਹਜ਼ਾਰ ਰੁਪਏ ਦੀ ਜਦੋਂ ਕੋਈ ਸ਼ਾਪਿੰਗ ਕਰ ਲੈਂਦਾ, ਉਹਨੇ ਪੱਖਾ ਲਿਆ ਚਾਹੇ ਕੋਈ ਮਿਕਸੀ ਲਈ, ਉਹ ਪ੍ਰੋਡਕਟ ਨੇ।
ਹਾਂਜੀ।
ਤੁਸੀਂ ਦੇਖੋ, ਇਹ ਫਰਾਟਾ ਪੱਖੇ ਨੇ। ਹੁਣ ਇਹ ਫਰਾਟੇ ਪੱਖਿਆਂ ਦੇ ਉੱਤੇ ਵੀ ਇਹ ਆਫਰ ਚੱਲ ਰਹੀ ਹੈ।
ਠੀਕ ਹੈ ਜੀ।
ਪੁਰਾਣਾ ਫਰਾਟਾ ਪੱਖਾ ਵੀ ਉਹਦਾ ਹਜ਼ਾਰ ਰੁਪਏ ਦੇ ਵਿੱਚ ਕੱਟ ਦਾਂਗੇ।
ਹਾਂਜੀ।
ਮੰਨ ਲਓ ਕੋਈ ਪੱਖਾ ਪੱਚੀ ਸੌ ਦਾ, ਹਜ਼ਾਰ ਰੁਪਏ ਚ ਟੁੱਟਿਆ ਭੱਜਿਆ ਕੱਟੇ ਗਿਆ, ਉਹਨੇ ਪੰਦਰਾਂ ਸੌ ਹੀ ਦੇਣਾ।
ਪੰਦਰਾਂ ਸੌ ਦੇਣਾ।
ਹਾਂ, ਜਿਵੇਂ ਜਿਵੇਂ ਰੇਟ ਹੋਊਗਾ ਤਾਂ ਹਜ਼ਾਰ ਰੁਪਏ ਕੱਟੇ ਜਾਊ।
ਹੂੰ।
ਪਲਾਸਟਿਕ ਦੀਆਂ ਚੇਅਰਾਂ ਨੇ, ਪਲਾਸਟਿਕ ਦੀ ਚੇਅਰ ਲੈ ਜੇ। ਔਰ ਇੱਧਰ ਤੁਸੀਂ ਅਲਮਾਰੀਆਂ ਤੇ ਨਜ਼ਰ ਮਰਵਾ ਦਿਓ, ਔਰ ਲੋਹੇ ਵਾਲੀਆਂ ਵੀ ਨੇ ਔਰ ਵੁਡਨ ਵਾਲੀਆਂ ਵੀ ਨੇ, ਇੰਨੀਆਂ ਵੱਡੀਆਂ ਅਲਮਾਰੀਆਂ। ਪੁਰਾਣੀ ਅਲਮਾਰੀ ਲਿਆਓ, ਤੁਹਾਡੀ ਪੰਜ ਹਜ਼ਾਰ ਦੇ ਵਿੱਚ ਕੱਟ ਦਿੱਤੀ ਜਾਊਗੀ। ਇਹਦੇ ਉੱਤੇ ਵੀ ਆਫਰ ਹੈ, ਤੁਸੀਂ ਦੇਖੋ, ਇਹਦੇ ਉੱਤੇ ਵੀ ਆਫਰ ਦਿਖਾ ਦਿਓ, ਅਲਮਾਰੀ ਦੇ ਉੱਤੇ ਵੀ।
ਪੁਰਾਣੀ ਅਲਮਾਰੀ।
ਤੇ ਹਜ਼ਾਰ ਰੁਪਏ ਦੀ ਖਰੀਦ ਸਿਰਫ ਔਰ ਸੋਨੇ ਦਾ ਸਿੱਕਾ, ਸਕੂਟਰੀ, ਏਅਰ ਫਰਾਇਰ, ਮੋਟਰਸਾਈਕਲ। ਔਰ ਪੁਰਾਣੀ ਟੁੱਟੀ ਭੱਜੀ ਅਲਮਾਰੀ ਕੋਈ ਪਈ ਹੈ, ਉਹ ਵੀ ਉਹਦੀ ਪੰਜ ਹਜ਼ਾਰ ਦੇ ਵਿੱਚ ਪੁਰਾਣੀ ਕੱਟੀ ਜਾਊਗੀ।
ਇਹ ਇਹ ਵੀ ਬੈਨੀਫਿਟ ਹੈ ਇੱਥੇ ਸ਼ੋਰੂਮ ਦੇ ਵਿੱਚ।
ਕੋਈ ਪੰਦਰਾਂ ਹਜ਼ਾਰ ਦੀ ਅਲਮਾਰੀ ਹੈ, ਪੰਜ ਹਜ਼ਾਰ ਕੱਟੀ ਗਈ, ਦਸ ਦੀ ਰਹਿ ਗਈ।
ਦਸ ਹਜ਼ਾਰ ਰੁਪਏ ਦੇਣਾ,
ਕੋਈ ਦਸ ਦੀ ਹੈ ਤਾਂ ਪੰਜ ਦੀ ਕੱਟੀ ਗਈ, ਪੰਜ ਦੀ ਰਹਿ ਗਈ।
ਪੰਜ ਦੀ ਰਹਿ ਗਈ।
ਔਰ ਹੋਰ ਚੀਜ਼ਾਂ, ਇਹ ਤੁਹਾਡੇ ਘਰ ਦਾ ਸ਼ਿੰਗਾਰ ਬਣਨੀ ਹੈ। ਇਸ ਕਰਕੇ ਸਾਡੇ ਈਜੀ ਲਾਈਫ ਸਟੋਰ ਸਰਹੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਦੇ ਵਿੱਚ ਚਾਰੇ ਜਗ੍ਹਾ ਤੇ ਜਿਹਨੂੰ ਨੇੜੇ ਪੈਂਦਾ ਉੱਥੇ ਆਓ, ਆ ਕੇ ਕੋਈ ਵੀ ਸਮਾਨ ਲੈ ਜਾਓ, ਉਹਦੇ ਉੱਤੇ ਇਹ ਜਿਹੜੇ ਕੂਪਨ ਨੇ ਬਿਲਕੁਲ ਫ੍ਰੀ ਮਿਲ ਜਾਂਦੇ ਨੇ।
ਹਾਂਜੀ। ਹੂੰ
ਤੁਹਾਡੇ ਇਹ ਘਰ ਦਾ ਸ਼ਿੰਗਾਰ ਬਣ ਜਾਰੀ ਹੈ। ਹੋ ਸਕਦਾ ਇਹ ਤੁਹਾਡੀ ਕਿਸਮਤ 'ਚ ਹੋਵੇ, ਕਿਉਂਕਿ ਸਮਾਨ ਕੂਲਰ, ਪੱਖਾ, ਫਰਿੱਜ, ਏਸੀ ਤਾਂ ਲੈਣਾ ਹੀ ਹੈ, ਤਾਂ ਆਪਾਂ ਐਸਾ ਈਜੀ ਲਾਈਫ ਸਟੋਰ ਤੋਂ ਕਿਉਂ ਨਾ ਲਈਏ?
ਹੂੰ ਲੈਣਾ ਹੀ ਹੈ। ਹੂੰ
ਇੰਨਾ ਕੁ ਤਾਂ ਸਾਡਾ ਦਿਮਾਗ ਕੰਮ ਕਰਦਾ ਵੀ ਜਿੱਥੋਂ ਫਾਇਦਾ ਹੋ ਰਿਹਾ, ਬੈਨੀਫਿਟ ਮਿਲ ਰਿਹਾ।
ਵੀ ਆਪਾਂ ਨੂੰ ਬੈਨੀਫਿਟ ਮਿਲ ਰਿਹਾ ਹੈ।
ਇੱਧਰ ਨਜ਼ਰ ਮਰਵਾ ਦਿਓ ਜੀ, ਚਾਹੇ ਤੁਸੀਂ ਕੋਈ ਬੈਟਰੀ ਇਨਵਰਟਰ ਲੈਣਾ ਹੈ, ਕੋਈ ਵਾਸ਼ਿੰਗ ਮਸ਼ੀਨ ਲੈਣੀ ਹੈ, ਇਹਨਾਂ ਵਾਸ਼ਿੰਗ ਮਸ਼ੀਨਾਂ 'ਚ ਤੁਸੀਂ ਦੇਖੋ, ਇਸ ਵਾਸ਼ਿੰਗ ਮਸ਼ੀਨ ਤੇ ਵੀ ਆਫਰ ਸਾਰੀਆਂ ਤੇ ਹੈ, ਸਾਰੀ ਕੋਈ ਵੀ ਲੈ ਲਓ, ਦੂਰ ਤੱਕ ਨਜ਼ਰ ਮਰਵਾ ਦਿਓ।
ਹਾਂਜੀ। ਸਰ, ਫਾਈਨਾਂਸ ਵੀ ਹੋ ਜਾਂਦੀ ਚੀਜ਼ਾਂ ਸਾਰੀਆਂ ਆਪਣੀ?
ਹਾਂਜੀ ਹਾਂ, ਬਿਲਕੁਲ। ਇੱਧਰ ਕੋਈ ਜੂਸਰ, ਮਿਕਸੀ, ਕੋਈ ਸਜਾਤਾ ਜੂਸਰ ਕੋਈ ਵੀ ਲੈਣਾ ਹੈ, ਉਹਦੇ ਉੱਤੇ ਵੀ ਇਹ ਬੈਟਰੀ ਇਨਵਰਟਰ ਨੇ, ਇਹਨਾਂ ਦੇ ਉੱਤੇ ਵੀ ਇਹ ਬਾਲ ਫੈਨ ਨੇ, ਇਹਨਾਂ ਦੇ ਉੱਤੇ ਵੀ ਕਰੰਪਟਨ ਦੇ ਬਾਲ ਫੈਨ ਤੁਸੀਂ ਦੇਖ ਰਹੇ ਹੋ, ਇਹ ਹਰੇਕ ਦੇ ਉੱਤੇ ਤੁਹਾਨੂੰ ਜਿਹੜੀ ਆਫਰ ਹੈ ਉਹ ਮਿਲੂਗੀ।
ਠੀਕ ਹੈ ਜੀ। ਤੇ ਬੈਟਰੀ ਇਨਵਰਟਰ ਨੇ। ਠੀਕ ਹੈ ਜੀ। ਹੂੰ
ਇੱਧਰ ਇੱਕ ਵਾਰੀ ਨਜ਼ਰ ਮਰਵਾ ਦਿਓ, ਛੋਟਾ ਫਰਿੱਜ ਤੋਂ ਲੈ ਕੇ ਛੋਟੇ ਫਰਿੱਜ ਤੋਂ ਲੈ ਕੇ ਆਫਰ ਸਟਾਰਟ ਹੋ ਜਾਂਦੀ ਹੈ। ਪੁਰਾਣਾ ਫਰਿੱਜ ਵੀ ਤੁਹਾਡਾ ਵਿੱਚ ਕੱਟ ਲਿਆ ਜਾਊਗਾ। ਇਹ ਵੱਡੇ ਫਰਿੱਜਾਂ ਤੱਕ, ਡਬਲ ਡੋਰ, ਟ੍ਰਿਪਲ ਡੋਰ ਜਿਹੜੇ ਹੈਗੇ ਸਾਰਿਆਂ ਦੇ ਉੱਤੇ, ਫਰਿੱਜਾਂ ਦੇ ਉੱਤੇ ਵੀ ਆਫਰ ਹੈ। ਔਰ ਉਸ ਤੋਂ ਬਾਅਦ ਕੂਲਰਾਂ ਤੇ ਆ ਜਾਈਏ, ਇੱਕ ਤੋਂ ਇੱਕ ਜਿਹੜਾ ਕੂਲਰ ਪਿਆ ਹੈਗਾ।
ਹੂੰ
ਇੱਕ ਤੁਹਾਨੂੰ ਹੋਰ ਬਹੁਤ ਵਧੀਆ ਗੱਲ ਦੱਸਦਾ ਜੀ, ਇਹ ਵੱਡੇ ਕੂਲਰ ਨੇ, ਔਰ ਜਿਹੜਾ ਕੂਲਰ ਹੈ ਸਾਡਾ ਤੇਈ ਸੌ ਨੱਬੇ ਤੋਂ ਸਟਾਰਟ ਹੋ ਜਾਂਦਾ ਹੈ, ਤੇਈ ਸੌ ਨੱਬੇ ਤੋਂ।
ਇਹ ਵੱਡੇ ਕੂਲਰ ਨੇ ਆਪਣੇ? ਤੇਈ ਸੌ ਨੱਬੇ ਦਾ ਜੀ।
ਇੱਕ ਹੋਰ ਦੱਸਦਾ, ਜਿਹਦੇ ਪੇਰੈਂਟਸ ਅੱਜ ਜ਼ਿਆਦੇ ਹਵਾ ਔਖੀ ਹੈ, ਬੁਢਾਪਾ ਆ ਜਾਂਦਾ, ਨਾ ਤਾਂ ਵਿਚਾਰੇ ਉਹ ਏਸੀ 'ਚ ਪੈ ਸਕਦੇ ਨੇ, ਨਾ ਉਹ ਪੈ ਸਕਦੇ ਨੇ ਦੂਜੀ ਹਵਾ 'ਚ, ਆਹ ਵੱਡੇ ਕੂਲਰ ਦੀ ਹਵਾ 'ਚ।
ਹਾਂਜੀ ਹਾਂਜੀ। ਵੱਡੇ ਕੂਲਰ ਨੀਚੇ।
ਉਹਨਾਂ ਲਈ ਅਸੀਂ ਸਪੈਸ਼ਲ ਜਿਹੜਾ ਹੈਗਾ ਇਹ ਕੂਲਰ ਤਿਆਰ ਕੀਤਾ।
ਠੀਕ ਹੈ ਜੀ।
ਬੱਚਾ ਅੱਜ ਕੱਲ ਬੱਚੇ ਨਹੀਂ ਆਖੇ ਲੱਗਦੇ ਦਾਦਾ ਦਾਦੀ ਦੇ, ਔਰ ਮਾਂ ਪਿਓ ਨੂੰ ਦਾਦਾ ਦਾਦੀ ਨੂੰ ਆਪ ਹੀ ਵਿਚਾਰੇ ਨੂੰ ਅਰੇਂਜ ਕਰਨਾ ਪੈਂਦਾ।
ਹੂੰ ਹੂੰ
ਉਹਨਾਂ ਲਈ ਇਹ ਕਰਤਾ ਬਿਲਕੁਲ ਹਲਕਾ ਹੈ, ਜਿੱਥੇ ਮਰਜ਼ੀ ਲੈ ਜਾਣਾ, ਵਿਦ ਵਾਰੰਟੀ।
ਇਹ ਏਸੀ ਏਸੀ ਕੂਲਰ ਹੈ With warranty.
ਵਿੱਚ ਬਰਫ਼ ਦਾ ਡਲਾ ਪਾ ਦਿਓ, ਪਾਣੀ ਪਾ ਦਿਓ, ਜਿੰਨੀ ਹਵਾ ਕਰਨੀ ਹੈ ਘੱਟ ਤੋਂ ਘੱਟ ਕਰ ਲਓ।
ਠੀਕ ਹੈ ਜੀ।
ਸਿਰਫ ਚਾਰ ਹਜ਼ਾਰ ਪੰਜ ਸੌ ਦਾ, ਸਿਰਫ ਚਾਰ ਹਜ਼ਾਰ ਪੰਜ ਸੌ ਦਾ।
ਸਿਰਫ ਚਾਰ ਹਜ਼ਾਰ ਪੰਜ ਸੌ ਰੁਪਏ ਦਾ।
ਇਹ ਤੋਂ ਘੱਟ ਜੇ ਦੁਕਾਨ ਤੇ ਬੈਠਣ ਵਾਲਾ ਕਾਊਂਟਰ ਕੂਲਰ ਲੈਣਾ, ਉਹ ਸਿਰਫ ਦੋ ਹਜ਼ਾਰ ਤਿੰਨ ਸੌ ਨੱਬੇ ਦਾ।
ਹੂੰ ਦੋ ਹਜ਼ਾਰ ਤਿੰਨ ਸੌ ਨੱਬੇ ਦਾ।
ਐਦੋਂ ਸਸਤਾ ਕੀ ਹੋਊ?
ਸਸਤਾ ਕੀ ਹੈ? ਠੀਕ ਹੈ।
ਦੋ ਹਜ਼ਾਰ ਤਿੰਨ ਸੌ ਪੰਤਾਲੀ ਸੌ ਦਾ ਤਾਂ ਪੱਖਾ ਹੀ ਆਉਂਦਾ ਹਨਾ।
ਹੂੰ, ਉਹ ਸਹੀ ਗੱਲ ਹੈ ਜੀ।
ਦੋਨੇ ਦਾਦਾ ਦਾਦੀ ਇਹਦੇ ਥੱਲੇ ਪੈਣ, ਕਿਸੇ ਦੇ ਹਾੜੇ ਕੱਢਣ ਦੀ ਲੋੜ ਨਹੀਂ, ਜਦੋਂ ਜਿੱਧਰ ਖਿੱਚ ਕੇ ਕਰਨਾ ਉਹ ਕਰ ਲੈਣ, ਏਸੀ ਵਾਲੀ ਹਵਾ।
ਹੂੰ ਤੇ ਨਾਲੇ ਏਸੀ ਵਾਲੀ ਹਵਾ।
ਇਸੇ ਤਰ੍ਹਾਂ ਆਟਾ ਚੱਕੀ ਹੈ, ਆਟਾ ਚੱਕੀ ਆਪਣੇ ਘਰ ਦਾ ਸ਼ਿੰਗਾਰ ਬਣਾਓ, ਆਟਾ ਚੱਕੀ ਦੇ ਉੱਤੇ ਆਫਰ ਪਾਓ।
ਹੂੰ
ਇਹ ਕੂਲਰ ਪਏ ਨੇ, ਤੁਸੀਂ ਦੇਖ ਰਹੇ ਹੋ ਦੂਰ ਤੱਕ, ਇੱਧਰ ਵੀ ਨਜ਼ਰ ਮਰਵਾ ਦਿਓ। ਪਲਾਸਟਿਕ ਵਾਲਾ ਲੈ ਲਓ, ਲੋਹੇ ਵਾਲਾ ਲੈ ਲਓ। ਇਸ ਤੋਂ ਬਾਅਦ ਐਲਈਡੀਆਂ ਦੇ ਉੱਤੇ ਆਉਂਦੇ ਆ।
ਇਹ ਐਲਈਡੀ ਆ ਗਈ ਆਪਣੀ।
ਇਹ ਐਲਈਡੀ ਆ ਗਈਆਂ। ਇੱਕ ਹੋਰ ਵੱਡੀ ਗੱਲ ਦੱਸਾਂ, ਜਿਹੜੀ ਐਲਈਡੀ ਹੈ ਇਹਦੇ ਨਾਲ ਆਹ ਕੱਪ ਬੋਰਡ ਸਾਰਾ ਬਿਲਕੁਲ ਫ੍ਰੀ ਹੈ, ਬਿਲਕੁਲ ਫ੍ਰੀ ਹੈ।
ਹਾਂਜੀ, ਬਿਲਕੁਲ ਫ੍ਰੀ ਹੈ ਜੀ ਨਾਲ।
ਇਹ ਤੀਹ ਜੂਨ ਤੱਕ ਹੈ।
ਠੀਕ ਹੈ। ਤੀਹ ਜੂਨ ਤੱਕ ਸਿਰਫ।
ਹਾਂ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਤੀਹ ਜੂਨ ਤੱਕ ਆ ਜਾਓ ਫਟਾਫਟ।
ਕੋਈ ਗਾਹਕਾਂ ਦੀ ਲਿਮਟ ਤਾਂ ਨਹੀਂ ਹੈਗੀ ਵੀ ਇੰਨੇ ਗਾਹਕ ਆਉਣਗੇ ਵੀ ਉੱਥੇ ਤੱਕ ਲਿਮਟ ਹੈ?
ਹਾਂ, ਬਹੁਤ ਵਧੀਆ, ਹਜ਼ਾਰ ਗਾਹਕ ਹੈ ਜੀ, ਹਜ਼ਾਰ ਗਾਹਕ ਹੈ ਚਾਰੇ ਸ਼ੋਰੂਮਾਂ 'ਚ।
ਸਿਰਫ ਹਜ਼ਾਰ ਗਾਹਕ। ਧਿਆਨ ਨਾਲ ਸੁਣੋ ਜੀ, ਸਿਰਫ ਹਜ਼ਾਰ ਗਾਹਕਾਂ ਨੂੰ ਜਿਹੜੀ ਆਫਰ ਹੈ ਮਿਲੂਗੀ ਤੀਹ ਜੂਨ ਤੱਕ। ਸਹੀ ਗੱਲ ਹੈ ਜੀ?
ਹਾਂ ਹਾਂਜੀ, ਜਾਂ ਤਾਂ ਤੀਹ ਜੂਨ ਆ ਜੇ ਪਹਿਲਾਂ, ਜਾਂ ਹਜ਼ਾਰ ਗਾਹਕ ਪਹਿਲਾਂ ਆ ਜੇ, ਦੋਨਾਂ 'ਚੋਂ ਕੋਈ ਆ ਗਿਆ ਤਾਂ ਇਹ ਸਕੀਮ ਹੈ ਜਿਹੜੀ ਬੰਦ ਹੋ ਜੂਗੀ।
ਹੂੰ ਠੀਕ ਹੈ,
ਇਹ ਭੀਖੀ ਵੀ ਚਾਲੂ ਹੈ, ਇਹ ਸਰਹੰਦ ਵੀ ਚਾਲੂ ਹੈ, ਆਪਾਂ ਖੜੇ ਹੋਏ ਆ, ਇਹ ਮੋਰਿੰਡੇ ਵੀ ਚਾਲੂ ਹੈ, ਇਹ ਭਵਾਨੀਗੜ੍ਹ ਵੀ ਚਾਲੂ ਹੈ, ਤੇ ਇਹ ਭਵਾਨੀਗੜ੍ਹ, ਸਰਹੰਦ, ਮੋਰਿੰਡਾ, ਭਿੱਖੀ, ਚਾਰ ਸ਼ੋਰੂਮਾਂ 'ਚ ਚਾਲੂ ਹੈ।
ਬੰਦ ਹੋ ਜੂਗੀ। ਹੂੰ ਹੂੰ ਭਿੱਖੀ, ਮਿੰਟ।
ਇਹ ਚਾਹੇ ਬੱਤੀ ਲੈ ਲਓ, ਚਾਹੇ ਤਰਤਾਲੀ ਲੈ ਲਓ K C I ਨਾਲ, ਇਹ ਪੈਨਲ ਜਿਹੜਾ ਕਲਰ ਤੁਹਾਡਾ ਦਿਲ ਕਰਦਾ ਉਹ ਲੈ ਲਓ।
ਹੂੰ ਸਿਰਫ ਐਲਈਡੀ ਖਰੀਦਣੀ ਹੈ, ਪੈਨਲ ਫ੍ਰੀ ਹੈ।
ਪੈਨਲ ਐਲਈਡੀ ਤਾਂ ਹੀ ਦੇਖੋ, ਹਰੇਕ ਅੱਜ ਬੱਚੇ ਜਿੱਦ ਕਰਦੇ ਨੇ, ਮਾਂ ਪਿਓ ਨੇ ਵਿਚਾਰੇ ਨੇ ਲਿਆ ਕੇ ਦੇਣੀ ਹੀ ਪਊਗੀ, ਮਜਬੂਰੀ ਹੈ ਹਨਾ।
ਹੂੰ ਲੈ ਕੇ ਦੇਣੀ ਪਊਗੀ, ਮਜਬੂਰੀ ਹੈ।
ਤਾਂ ਪਰ ਇਹ ਪਹਿਲੀ ਵਾਰ ਉਹਨਾਂ ਨੂੰ ਪਤਾ ਲੱਗ ਰਿਹਾ ਮਾਂ ਪਿਓ ਨੂੰ ਇਹ ਵੀਡੀਓ ਦੇ ਰਾਹੀਂ, ਤੁਹਾਡੇ ਰਾਹੀਂ, ਕਿ ਇਹ ਜਿਹੜਾ ਕੱਪ ਬੋਰਡ ਪੈਨਲ ਹੈ ਜਿਹਦੇ ਉੱਤੇ ਉਹਨਾਂ ਨੇ ਅੱਡ ਵੀਹ ਹਜ਼ਾਰ ਤੀਹ ਹਜ਼ਾਰ ਲਾਉਣਾ ਸੀਗਾ, ਉਹ ਫ੍ਰੀ ਮਿਲ ਗਿਆ ਹਨਾ, ਨਾਲ ਇਹ ਚਾਰ ਕੂਪਨ ਫ੍ਰੀ ਮਿਲ ਗਏ।
ਹੂੰ ਫ੍ਰੀ ਮਿਲ ਗਿਆ। ਹਾਂਜੀ, ਫ੍ਰੀ ਮਿਲ ਗਏ।
ਇਹ ਦੁਬਾਰਾ ਦਰਸ਼ਕੋ ਦੇਖੋ, ਇਹ ਤੁਹਾਡੇ ਘਰ ਦਾ ਸ਼ਿੰਗਾਰ ਹੋ ਸਕਦਾ, ਸੋਨੇ ਦਾ ਸਿੱਕਾ, ਇਲੈਕਟ੍ਰਿਕ ਸਕੂਟਰੀ, ਏਅਰ ਫਰਾਇਰ, ਮੋਟਰਸਾਈਕਲ।
ਹੂੰ
ਔਰ ਜਿਹੜੇ ਤੁਸੀਂ ਪਹਿਲਾਂ ਦੇਖੇ ਹੋ ਫੋਟੋਆਂ, ਉਹ ਸਾਰੇ ਘਰਾਂ 'ਚ ਗਏ ਹੋਏ ਨੇ।
ਹੂੰ
ਜਲਦੀ ਆ ਜਾਓ ਫਟਾਫਟ ਜੀ, ਅੱਗੇ ਚੱਲਦੇ ਹਾਂ ਆਪਾਂ। ਵੀਡੀਓ ਨੂੰ ਐਂਡ ਤੱਕ ਦੇਖਿਓ, ਹੋਰ ਤੁਹਾਨੂੰ ਬਹੁਤ ਵੱਡੀਆਂ ਆਫਰਾਂ ਦਾ ਫਾਇਦਾ ਮਿਲੂਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਡਰੈਸਿੰਗ, ਹਾਂਜੀ ਡਰੈਸਿੰਗ ਦੇ ਨਾਲ ਇਹ ਸਕੀਮ ਚਾਲੂ ਹੈ।
ਇਹ ਡਰੈਸਿੰਗ ਟੇਬਲ ਆ ਗਈ।
ਕੋਈ ਮੰਦਰ ਲੈਣਾ ਪੂਜਾ ਦੇ ਲਈ, ਉਹਦੇ ਨਾਲ ਸਕੀਮ ਚਾਲੂ ਹੈ।
ਹਾਂਜੀ
ਬਹੁਤ ਵੱਡੀ ਆਫਰ ਬੈੱਡਾਂ ਦੇ ਨਾਲ ਵੀ, ਪੁਰਾਣਾ ਕੋਈ ਬੈੱਡ ਚੱਕ ਲਿਓ, ਟੁੱਟਿਆ ਭੱਜਿਆ ਗਲਿਆ ਸੜਿਆ ਪੁਰਾਣਾ ਪੰਜ ਹਜ਼ਾਰ ਚ ਕੱਟ ਦਿੱਤਾ ਜਾਊਗਾ।
ਹਾਂਜੀ ਹਾਂਜੀ।
ਇਹ ਬੈੱਡਾਂ ਤੇ ਇੱਕ ਵਾਰੀ ਨਜ਼ਰ ਮਰਵਾ ਦਿਓ, ਕਿੰਨੇ ਸ਼ਾਨਦਾਰ।
ਅੱਛਾ, ਬੈੱਡ ਵੀ ਪੁਰਾਣਾ ਚੱਕ ਲਿਓ, ਉਹ ਵੀ ਕੱਟਿਆ ਜਾਊਗਾ ਉੱਪਰ।
ਹਾਂਜੀ, ਇਹ ਬੈੱਡਾਂ ਦੇ ਉੱਪਰ ਵੀ ਚਾਰੇ ਕੂਪਨ ਮਿਲ ਰਹੇ ਨੇ। ਤੁਸੀਂ ਬੈੱਡ ਦੇ ਉੱਪਰ ਦਿਖਾ ਦਿਓ ਕਿੰਨਾ ਲੁੱਕ, ਕਿੰਨਾ ਸ਼ਾਨਦਾਰ ਬੈੱਡ ਹੈ।
ਅੱਛਾ, ਬੈੱਡਾਂ ਦੇ ਉੱਪਰ।
ਮੇਰਾ ਖਿਆਲ ਹੈ ਗੇੜਾ ਦੇ ਕੇ ਆ ਜਾਓ ਸਾਰੇ ਕਿਤੇ, ਤੁਸੀਂ ਤੁਸੀਂ ਆਖੋਗੇ ਇੱਥੇ ਹੀ ਲੈਣਾ ਬੈੱਡ।
ਹੂੰ ਬੈੱਡਾਂ ਦੇ ਉੱਪਰ ਸਕੀਮ ਚੱਲ ਚਾਲੂ ਹੈ,
ਬੈੱਡਾਂ ਦੇ ਉੱਤੇ ਵੀ ਚਾਲੂ ਹੈ, ਪ੍ਰੈਸ ਟੇਬਲਾਂ ਦੇ ਉੱਪਰ ਵੀ ਚਾਲੂ ਹੈ।
ਪ੍ਰੈਸ ਟੇਬਲਾਂ ਦੇ ਉੱਪਰ ਵੀ।
ਹਾਂਜੀ, ਇਹ ਦੀਵਾਨ ਬੈੱਡ ਆ ਗਏ, ਜਿਹਨੇ ਦੀਵਾਨ ਬੈੱਡ ਲੈਣਾ।
ਹਾਂਜੀ, ਤੇ ਗੱਦੇ ਆ ਗਏ ਜੀ।
ਉੱਪਰ ਆ ਗਏ ਗੱਦੇ। ਗੱਦੇ ਇੱਕ ਵਾਰੀ ਚਾਰੇ ਪਾਸੇ ਨਜ਼ਰ ਮਾਰ ਦਿਓ, ਗੱਦੇ ਹੀ ਗੱਦੇ ਪਏ ਨੇ ਜੀ।
ਹੂੰ ਹਾਂਜੀ।
ਉਧਰ ਗਡਾਊਨ 'ਚ ਗੱਦੇ ਪਏ ਨੇ, ਇੱਧਰ ਦੂਜੇ ਬੈੱਡਾਂ ਤੇ ਨਜ਼ਰ ਮਰਵਾ ਦਿਓ, ਕਿੰਨੇ ਸ਼ਾਨਦਾਰ ਜਿਹੜੇ ਬੈੱਡ ਨੇਗੇ ਔਰ ਕਿੰਨੇ ਵਧੀਆ ਗੱਦੇ ਤੁਹਾਡੇ ਘਰ ਦਾ ਸ਼ਿੰਗਾਰ ਬਣਨ ਜਾ ਰਹੇ ਨੇ ਇਹ।
ਹੂੰ
ਇਸ ਕਰਕੇ ਫਟਾਫਟ ਆ ਜਾਓ ਈਜੀ ਲਾਈਫ ਸਟੋਰ ਸਰਹੰਦ ਮੋਰਿੰਡਾ।
ਜੇ ਗੱਲ ਕਰੀਏ ਪਿਛਲੇ ਮਹੀਨੇ ਆਪਣੇ ਸ਼ੋਰੂਮਾਂ ਦੇ ਵਿੱਚ ਕਿੰਨੀ ਕੁ ਮਤਲਬ ਕਿ ਸੇਲ ਹੋਈ ਹੈ, ਜੇ ਇਲੈਕਟ੍ਰੋਨਿਕ ਦੇ ਸਮਾਨ ਦੀ ਗੱਲ ਕਰੀਏ
ਸਾਡੇ ਕੋਲੇ ਸਮਾਨ ਹੀ ਨਹੀਂ ਪੂਰਾ ਹੋਇਆ ਜੀ।
ਤੇ ਸਮਾਨ ਹੀ ਨਹੀਂ ਪੂਰਾ ਹੋਏ।
ਹਾਂ, ਕੂਲਰ ਜਿਹੜੇ ਹੁਣ ਹੈਗੇ ਨੇ ਇਹ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਜਿਹਨੇ ਲਿਜਾਣਾ ਲੈ ਜਾਓ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਸਕੀਮ ਖਤਮ ਹੋ ਜਾਊਗੀ।
ਹਾਂਜੀ, ਸਕੀਮ ਖਤਮ ਹੋ ਜਾਊਗੀ।
ਹਾਂਜੀ, ਏਸੀ ਦਿਖਾ ਦਿਓ ਇੱਕ ਵਾਰੀ, ਏਸੀ ਲਿਜਾਣਾ ਏਸੀ ਲੈ ਜਾਓ, ਲਿਜਾਣਾ ਹੀ ਹੈ ਹੁਣ ਕਿਉਂਕਿ ਗਰਮੀ ਆ ਗਈ, ਲੈਣਾ ਹੀ ਪਊਗਾ, ਪਰ ਉੱਥੋਂ ਲਓ ਜਿੱਥੋਂ ਫਾਇਦਾ ਹੋ ਰਿਹਾ ਹੈ।
ਹੂੰ ਜਿੱਥੇ ਫਾਇਦਾ ਹੋ ਜਾਏ।
ਇੱਧਰ ਤੁਸੀਂ ਭੰਡਾਰ ਦੇਖੋ, ਸਾਡਾ ਕੂਲਰ ਹੀ ਕੂਲਰਾਂ ਦਾ ਪਿਆ ਹੈਗਾ, ਏਸੀਆਂ ਦਾ, ਫਰਿੱਜਾਂ ਦਾ, ਮਸ਼ੀਨਾਂ ਦਾ ਸਾਰਾ ਭਰਿਆ ਪਿਆ ਜੀ।
ਹਾਂਜੀ, ਤੇ ਸਾਰੇ ਭਰਿਆ ਵਾ ਅੰਦਰ ਕਢਾਉਣ।
ਜਿੰਨਾ ਮਰਜ਼ੀ ਸਮਾਨ ਤੁਸੀਂ ਲੈ ਜਾਓ, ਪਰ ਤੀਹ ਜੂਨ ਤੱਕ ਆਫਰ ਦਾ ਫਾਇਦਾ ਲਓ ਦੋਸਤੋ।
ਹੂੰ ਹੂੰ ਇਹ ਸੋਫੇ ਜੀ ਸਾਰੇ।
ਆ ਜਾਓ, ਮਿਲਣਾ ਸੋਫੇ ਦੇਖ ਲਓ ਸਰ, ਸੋਫੇ ਦੇ ਇੱਕ ਨਜ਼ਰ ਮਰਵਾ ਦਿਓ। ਪੁਰਾਣਾ ਟੁੱਟਿਆ ਭੱਜਿਆ ਜੇ ਕਿਸੇ ਦਾ ਸੋਫਾ ਪਿਆ ਚੱਕ ਲਿਓ, ਪੰਜ ਹਜ਼ਾਰ ਚ ਕੱਟਿਆ ਜਾਊਗਾ।
ਠੀਕ ਹੈ ਜੀ।
ਜੇ ਕਿਸੇ ਨੇ ਵਿਆਹ ਸ਼ਾਦੀ 'ਚ ਆਪਣੀ ਧੀ ਭੈਣ ਨੂੰ ਸਮਾਨ ਦੇਣਾ ਹੈ, ਉਹਦੇ ਨਾਲ ਗਿਆਰਾਂ ਹਜ਼ਾਰ ਰੁਪਏ ਅਸੀਂ ਸ਼ਗਨ ਦੇ ਰਹੇ ਹਾਂ।
ਹੂੰ ਠੀਕ ਹੈ ਜੀ।
ਸੱਤਰ ਹਜ਼ਾਰ ਦੇ ਵਿੱਚ ਗਿਆਰਾਂ ਹੀ ਆਈਟਮਾਂ, ਗਿਆਰਾਂ ਹੀ ਮੋਟਰਸਾਈਕਲ ਦੇ ਕੂਪਨ, ਗਿਆਰਾਂ ਹਜ਼ਾਰ ਉਹਨਾਂ ਨੂੰ ਸ਼ਗਨ ਸਕੀਮ ਜਿਹੜੀ ਮਿਲ ਰਹੀ ਹੈ।
ਹਾਂਜੀ।
ਇਸ ਕਰਕੇ ਕੋਈ ਵੀ ਸੋਫਾ ਲੈ ਜਾਓ। ਹੁਣ ਆ ਜਾਓ, ਬੱਚਾ ਰੱਬ ਦਾ ਰੂਪ।
ਹੂੰ
ਦਰਸ਼ਕੋ, ਬੜੀ ਧਿਆਨ ਨਾਲ ਸੁਣਨ ਵਾਲੀ ਹੈ। ਆਪਣੇ ਬੱਚਿਆਂ ਲਈ ਦਿਲ ਤੇ ਹੱਥ ਰੱਖ ਕੇ ਸਾਡਾ ਪੇਜ ਆ ਈਜੀ ਲਾਈਫ ਦੇ ਨਾਮ ਤੇ, ਇੰਸਟਾ ਤੇ ਵੀ ਹੈ, YouTube ਤੇ ਵੀ ਹੈ ਔਰ ਨਾਲ ਹੀ Facebook ਤੇ ਹੈ।
ਹਾਂਜੀ,
ਉਹਨੂੰ ਲਾਈਕ ਫੋਲੋ ਕਰਕੇ, ਸ਼ੇਅਰ ਕਰਕੇ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਭੇਜ ਦਿਓ। ਔਰ ਤੁਹਾਨੂੰ ਨਾਲ ਜਿਹੜਾ ਸੋਨੇ ਦੇ ਸਿੱਕੇ ਵਾਲਾ ਕੂਪਨ ਹੈ, ਉਹ ਬਿਲਕੁਲ ਫ੍ਰੀ ਆ ਰਿਹਾ ਹੈ।
ਇਹ ਤੁਹਾਨੂੰ WhatsApp WhatsApp ਤੇ ਮਿਲ ਜਾਊਗਾ।
ਇਸ ਨੰਬਰ ਤੇ WhatsApp ਤੇ ਮਿਲ ਜੂਗਾ, ਲਾਈਵ ਕੱਢਾਂਗੇ, ਤੁਹਾਨੂੰ ਇਨਫੋਰਮੇਸ਼ਨ ਪਹਿਲਾਂ ਮਿਲ ਜੂਗੀ।
ਹੂੰ
ਦੂਸਰੀ ਚੀਜ਼, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹ ਸ਼ੇਅਰ ਕਰਕੇ ਵੀ ਸਾਡੇ ਇਸ ਗਰੁੱਪ 'ਚ ਪਾ ਦਿਓ।
ਹੂੰ
ਔਰ ਆਪਣੇ ਬੱਚਿਆਂ ਦੇ ਨਾਂ ਤੇ ਤੁਸੀਂ ਕੋਈ ਵੀ ਜੁੱਤੀ, ਬੂਟ, ਪਹਿਲਾਂ ਤਾਂ ਡਿਸਪਲੇ ਨਜ਼ਰ ਮਰਵਾਈ ਇੱਕ ਵਾਰੀ।
ਹਾਂਜੀ,
ਆਹ ਦੇਖੋ ਤੁਸੀਂ, ਇੱਕ ਤੋਂ ਇੱਕ ਘੈਂਟ ਤੋਂ ਘੈਂਟ ਡਿਸਪਲੇ ਜਿਹੜੀ ਦੇਖ ਰਹੇ ਹੋ ਲੱਗੀ ਹੋਈ ਪੂਰੇ ਇੰਡੀਆ ਦੇ ਵਿੱਚ।
ਚਾਹੇ ਲੇਡੀਜ਼ ਹੋਣ, ਜੈਂਟਸ ਹੋਣ, ਪੰਜਾਬੀ ਜੁੱਤੀਆਂ ਹੋਣ, ਹਰੇਕ ਚੀਜ਼ ਮਿਲੂਗੀ,
ਮੈਂ ਕਹਿੰਦਾ ਹੁਣ ਤਾਂ ਸਭ ਕੁਝ ਧੂਆਂ ਕਰਤਾ ਜੀ, ਹਰ ਚੀਜ਼, ਧੌੜੀ ਜੁੱਤੀ, ਖੱਲ ਦੀ ਜੁੱਤੀ, ਬੱਕਰੇ ਦੀ ਜੁੱਤੀ, ਪਾਕਿਸਤਾਨੀ ਜੁੱਤੀ, ਇੰਡੀਅਨ ਜੁੱਤੀ, ਸਾਰੀਆਂ ਜੁੱਤੀਆਂ, ਲੇਡੀ ਜੁੱਤੀ, ਹਰ ਜੁੱਤੀ ਤੁਹਾਨੂੰ ਇੱਥੇ ਮਿਲੂਗੀ।
ਸਾਰਾ ਕੁਝ ਮਿਲੂਗਾ ਆਪਣੇ ਕੋਲ, ਸਾਰਾ ਕੁਝ ਮਿਲੂਗਾ।
ਔਰ ਵੱਡੀ ਗੱਲ ਆ, ਜਿਹੜੇ ਬੱਚੇ ਨੇਗੇ ਉਹਨਾਂ ਨੂੰ ਉਹਦੇ ਪੇਰੈਂਟਸ ਦੇ ਨਾਲ ਜੋੜੇ ਤੇ ਇਹ ਫ੍ਰੀ ਦੇ ਰਿਹਾ।
ਚੂੰ ਚੂੰ ਵਾਲੀ ਜੁੱਤੀ।
ਹਾਂ, ਇਹ ਫ੍ਰੀ ਦੇ ਰਿਹਾ ਔਰ ਤੁਸੀਂ ਬੱਚਾ ਨਾਲ ਲੈ ਕੇ ਆਉਣਾ ਹੈ। ਇਹ ਬੱਚੇ ਵਾਸਤੇ ਫ੍ਰੀ ਹੈ ਔਰ ਉਦੋਂ ਵੱਡਾ ਬੱਚਾ ਪੰਜ ਸਾਲ ਦਾ, ਉਹਦੇ ਵਾਸਤੇ ਫ੍ਰੀ ਹੈ।
ਹੂੰ ਹੂੰ
ਦਸ ਸਾਲ ਦਾ ਵੱਡਾ ਬੱਚਾ, ਉਹਦੇ ਵਾਸਤੇ ਫ੍ਰੀ ਹੈ।
ਹੂੰ
ਦਸ ਬਾਰਾਂ ਸਾਲ ਦੇ ਬੱਚੇ ਦੇ ਸੈਂਡਲ ਆ ਜਾਂਦੇ ਨੇ, ਛੋਟੇ ਬੱਚੇ ਦੇ ਚੱਪਲਾਂ ਆ ਜਾਂਦੀਆਂ ਨੇ।
ਚਾਹੇ ਚੱਪਲ ਲੈ ਜਾਓ, ਚਾਹੇ ਸੈਂਡਲ ਲੈ ਜਾਓ,
ਹਾਂਜੀ, ਉਹ ਜਿਹੜੇ ਪੇਰੈਂਟਸ ਲੈ ਕੇ ਜਾ ਰਹੇ ਨੇ ਜੋੜਾ, ਉਹਦੇ ਨਾਲ ਇਹ ਬਿਲਕੁਲ ਫ੍ਰੀ ਦੇ ਰਿਹਾ, ਕਿਉਂਕਿ ਬੱਚਾ ਰੱਬ ਦਾ ਰੂਪ ਹੁੰਦਾ।
ਬਿਲਕੁਲ ਫ੍ਰੀ ਦਊਂਗੇ।
ਜਦੋਂ ਆਪਾਂ ਰੱਬ ਲਈ ਪੁੰਨ ਕਰਦੇ ਹਾਂ, ਤੁਸੀਂ ਦੇਖਿਆ ਸਾਡੇ ਨਾਲ ਪਿਛਲੇ ਦਸ ਸਾਲ ਤੋਂ ਜੁੜੇ ਹੋਏ ਹੋ, ਪਰਮਾਤਮਾ ਨੇ ਇੰਨੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀ ਆ।
ਹੂੰ ਮਤਲਬ ਮਾਂ-ਬਾਪ ਨੇ ਆਉਣਾ ਹੈ ਤੇ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਹੈ ਤੇ ਚਾਹੇ ਜੁੱਤੀ ਲੈ ਕੇ ਆਉਣ ਬੱਚੇ ਵਾਸਤੇ, ਚਾਹੇ ਚੱਪਲ ਲੈ ਕੇ ਆਉਣ, ਫ੍ਰੀ ਮਿਲੂਗੀ।
ਹਾਂ, ਬੱਚੇ ਨੂੰ ਨਾਲ ਸੈਂਡਲ ਜਾਂ ਚੱਪਲ ਉਹ ਬਿਲਕੁਲ ਫ੍ਰੀ ਮਿਲੂ, ਉਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ।
ਠੀਕ ਹੈ ਜੀ।
ਔਰ ਜਿਹੜਾ ਮਾਂ ਪਿਓ ਹੈ, ਉਹ ਵੀ ਇੱਕ ਗਾਹਕ ਹੁੰਦਾ, ਜਿਹੜਾ ਕਹਿੰਦੇ ਉਹ ਵੀ ਰੱਬ ਦਾ ਰੂਪ ਹੀ ਹੁੰਦਾ ਹਨਾ।
ਇੱਕ ਰੱਬ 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 ਦਾ। ਹਾਂਜੀ।
ਉਹਦੇ ਲਈ ਵੀ ਅਸੀਂ ਸਿਰਫ ਅਸੀਂ ਕੋਈ ਕਮਾਈ ਨਹੀਂ ਕਰ ਰਹੇ, ਅਸੀਂ ਸਿਰਫ ਨਾਮ ਕਰ ਰਹੇ ਹਾਂ ਇਸ ਚੀਜ਼ ਦੇ ਵਿੱਚ।
ਹੂੰ ਹੂੰ
ਜਿਹੜੀ ਪੈਰ ਤਾਂ ਚਰਨਾਂ ਦੀ ਧੂੜ ਹੁੰਦੀ ਹੈ, ਅਸੀਂ ਇੰਨੀ ਨਹੀਂ ਜਾ ਕੇ ਸੇਵਾ ਕਰਦੇ ਹਾਂ ਜੁੱਤੀ ਜੋੜੇ ਦੀ, ਉਹਦੇ ਲਈ ਇਹ ਅਸੀਂ ਸੇਵਾ ਹੀ ਕਰ ਰਹੇ ਹਾਂ।
ਹੂੰ ਲੱਗਦਾ ਪੂਰੇ ਪੰਜਾਬ ਨਿਵਾਸੀਆਂ ਦੇ ਤੁਸੀਂ ਲੱਗਦਾ ਬੂਟ ਪਵਾਉਂਗੇ, ਚੱਪਲਾਂ ਪਵਾਉਂਗੇ, ਕਿਉਂਕਿ ਇੰਨੇ ਘੱਟ ਰੇਟ ਲਾਏ ਹੋਏ ਨੇ ਤੁਸੀਂ,
ਹੁਣ ਤੁਸੀਂ ਮੈਨੂੰ ਦੱਸੋ ਜੀ, ਇਹ ਇਹਦਾ ਰੇਟ ਦੱਸਿਓ।
ਦੋ ਸੌ ਰੁਪਏ ਸਰ।
ਹੁਣ ਦੋ ਸੌ ਦੀ ਜੁੱਤੀ ਕਿੱਥੋਂ ਮਿਲ ਜੂ?
ਸਿਰਫ ਦੋ ਸੌ ਰੁਪਏ ਦੀ।
ਦੋ ਸੌ ਦੀ ਜੁੱਤੀ। ਔਰ ਦੋ ਸੌ ਦੀ ਜੁੱਤੀ ਦਰਸ਼ਕੋ ਇੱਧਰ ਦੇਖਿਓ, ਨਾਲ ਇਹ ਹਜ਼ਾਰ ਰੁਪਏ ਦੀ ਸ਼ਾਪਿੰਗ ਦੇ ਨਾਲ ਕੁਛ ਵੀ ਲੈ ਜਾਓ, ਮਿਕਸੀ ਲੈ ਜਾਓ, ਬੂਟ ਚੱਪਲਾਂ ਲੈ ਜਾਓ, ਸੋਨੇ ਦਾ ਸਿੱਕਾ, ਸਕੂਟਰੀ, ਏਅਰ ਫਰਾਇਰ ਤੇ ਮੋਟਰਸਾਈਕਲ।
ਤੇ ਮੋਟਰ ਕਿਤੇ ਐ ਨਾ ਹੋਵੇ ਸਰ ਦੋ ਸੌ ਰੁਪਏ ਜੁੱਤੀ ਦੋ ਦਿਨ ਚੱਲੇ ਜੇ ਤਾਂ।
ਐ ਹੋ ਸਕਦਾ ਜੀ, ਜੇ ਦੋ ਦਿਨ ਨਾ ਚੱਲਦੀ ਫਿਰ ਅਸੀਂ ਵੀਹ ਸਾਲ ਤੋਂ ਨਾ ਚੱਲਦੇ।
ਵੀਹ ਸਾਲ ਤੋਂ ਚੱਲ ਰਹੇ ਹੈ ਮਾਰਕੀਟ ਦੇ ਵਿੱਚ ਹੀ।
ਵੀਹ ਸਾਲ ਤੋਂ ਅਸੀਂ ਚੱਲ ਰਹੇ ਹਾਂ ਇਸ ਮਾਰਕੀਟ ਦੇ ਵਿੱਚ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋ ਰਹੀ ਹੈ।
ਠੀਕ ਹੈ।
ਇਹ ਜੁੱਤੀ ਦੱਸੋ ਜੀ, ਜਰੀ ਵਾਲੀ ਜੁੱਤੀ, ਪੂਰੀ ਕਢਾਈ, ਵਿੱਚੋਂ ਵੀ ਜਿੱਥੇ ਅੱਡੀ ਟਿਕਣੀ ਉੱਥੇ ਵੀ ਕਢਾਈ,
ਸਾਢੇ ਚਾਰ ਸੌ,
ਹੂੰ
ਜਿੱਥੇ ਪੰਜਾ ਟਿਕਣਾ ਉੱਥੇ ਵੀ ਕਢਾਈ, ਉਹਦੇ ਉੱਪਰ ਵੀ ਕਢਾਈ, ਸਿਰਫ ਸਾਢੇ ਚਾਰ ਸੌ ਦੀ,
ਸਾਢੇ ਚਾਰ ਸੌ।
ਸਿਰਫ ਸਾਢੇ ਚਾਰ ਸੌ ਰੁਪਏ ਦੀ। ਇਹ ਖਾਸ ਤਿਆਰ ਕਰਾਈ ਹੈ ਜੁੱਤੀਆਂ?
ਸਿਰਫ ਸਾਢੇ। ਮੈਂ ਅੰਮ੍ਰਿਤਸਰ ਗਿਆ ਸੀ ਹੁਣ ਉਸੇ ਪਿੱਛੇ ਜੇ ਮੇਰੀ ਵਾਈਫ ਨੂੰ ਲੈ ਕੇ, ਤਾਂ ਉੱਥੇ ਸਾਨੂੰ ਇਹੀ ਜੁੱਤੀ ਮੇਰਾ ਖਿਆਲ ਹੈ ਸੋਲਾਂ ਸੌ ਦੀ ਬੋਲ ਰਹੇ ਸੀਗੇ, ਸੌ ਪੰਜਾਹ ਘੱਟ ਜਾਂਦੇ, ਪੰਦਰਾਂ ਸੌ ਤੋਂ ਘੱਟ ਨਹੀਂ ਮਿਲਦੀ ਜੀ।
ਹਾਂਜੀ, ਸੋਲਾਂ ਸੌ ਦੀ। ਹੂੰ ਤੁਸੀਂ ਸਾਢੇ ਚਾਰ ਸੌ ਦੀ ਕਰਤੇ।
ਹਾਂ, ਇੱਕ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ, ਇੱਕ ਚੀਜ਼ ਧਿਆਨ ਨਾਲ ਸੁਣ ਲਿਓ ਕਿ ਇੱਥੇ ਹਰ ਚੀਜ਼ ਦਾ ਰੇਟ ਲੱਗਿਆ ਹੋਇਆ।
ਔਰ ਹਰ ਚੀਜ਼ ਦਾ ਰੇਟ ਲੱਗਿਆ ਹੋਇਆ ਔਰ ਸਾਢੇ ਚਾਰ ਸੌ ਦੀ ਜੁੱਤੀ ਹੈ ਤਾਂ ਸਾਢੇ ਚਾਰ ਸੌ ਦੀ ਮਿਲਣੀ ਹੈ।
ਠੀਕ ਹੈ ਜੀ। ਹੂੰ
ਆ ਕੇ ਨਾ ਘਟਾਉਣ ਲਈ ਕਿਹੋ, ਨਾ ਹੀ ਘਟਣਾ, ਕਿਉਂਕਿ ਚਾਰ ਸੌ ਪੱਚੀ ਦੀ ਸਾਨੂੰ ਪਈ, ਉੱਤੋਂ ਪੱਚੀ ਰੁਪਏ ਖਰਚਾ ਪੈ ਗਿਆ, ਸਾਢੇ ਚਾਰ ਸੌ ਹੀ ਤੁਹਾਡੇ ਚਰਨਾਂ 'ਚ ਪਾ ਦੇਣੀ ਹੈ, ਤੁਹਾਡੇ ਤੋਂ ਕੋਈ ਕਮਾਈ ਨਹੀਂ ਕਰਨੀ।
ਹੂੰ ਹੂੰ ਠੀਕ ਹੈ ਜੀ। ਹੂੰ ਮਤਲਬ ਕਿ ਸਲਿੱਪਾਂ ਲੱਗੀਆਂ ਹੋਈਆਂ ਇੱਥੇ, ਸਲਿੱਪਾਂ
ਤਾਂ ਇਸ ਕਰਕੇ ਇੱਥੇ ਆ ਕੇ ਹਾਂਜੀ ਹਰ ਇੱਕ ਵੱਡੀ ਗੱਲ ਹੋਇਆ, ਸਾਡਾ ਐਸਾ ਪਹਿਲਾ ਸ਼ੋਰੂਮ ਹੈ ਪੂਰੇ ਇੰਡੀਆ ਦੇ ਵਿੱਚ ਜਿਹਦੇ ਹਰ ਚੀਜ਼ ਦੇ ਉੱਤੇ ਰੇਟ ਲੱਗਿਆ ਹੋਊਗਾ।
ਰੇਟ ਲੱਗਿਆ ਹੋਊਗਾ।
ਸਾਢੇ ਚਾਰ ਸੌ ਲਿਖਿਆ, ਨਾ ਚਾਰ ਸੌ ਕਿਸੇ ਨੇ ਇਕਵੰਜਾ ਲੈਣੇ, ਨਾ ਚਾਰ ਸੌ ਉਣੰਜਾ ਲੈਣੇ, ਸਾਢੇ ਚਾਰ ਸੌ ਹੀ ਲੈਣਾ।
ਹੂੰ ਹੂੰ ਹੂੰ
ਮੈਂ ਉਹ ਦਰਸ਼ਕ ਵੀ ਜਿਹੜੇ ਵੀਡੀਓ ਦੇਖ ਰਹੇ ਨੇ, ਆਉਂਗੇ ਤਾਂ ਤੁਸੀਂ ਕਿਸੇ ਨੂੰ ਨਹੀਂ ਕਹਿਣਾ, ਪਰ ਤੁਸੀਂ ਦੋ ਢਾਈ ਜੁੱਤੀਆਂ ਲੈ ਲਓਗੇ ਤਾਂ ਤੁਹਾਨੂੰ ਬੱਚੇ ਦੇ ਨਾਲ ਚੱਪਲ ਤਾਂ ਸੈਂਡਲ ਕੁਝ ਵੀ ਉਹ ਫ੍ਰੀ ਮਿਲਣਗੇ।
ਹੂੰ ਸੈਂਡਲ ਫ੍ਰੀ ਮਿਲਣਗੇ।
ਜਿਹੜੀ ਚੀਜ਼ ਆਫਰ 'ਚ ਆਫਰ 'ਚ ਹੈ, ਇਹ ਚਾਰ ਕੂਪਨ ਫ੍ਰੀ ਮਿਲਣਗੇ।
ਹੂੰ ਠੀਕ ਹੈ ਜੀ।
ਇਹ ਸਾਡੇ ਬਾਈਆਂ ਵਾਸਤੇ ਜੁੱਤੀ ਜਿਹੜੀ ਹੈਗੀ ਆ, ਆਹ ਦੇਖੋ ਕਿੰਨੀ ਵਿੱਚੋਂ ਸਾਰੇ ਇਹ ਠੰਡੀ ਜੁੱਤੀ ਹੈ। ਤੁਸੀਂ ਦੇਖਿਆ ਪਤਾਵਾ ਕਿੰਨੀ ਕੋਮਲ ਜੁੱਤੀ ਹੈ, ਪਤਾ ਹੀ ਨਹੀਂ ਲੱਗਦਾ ਪਾਈ ਹੋਈ ਹੈ ਕਿ ਨਹੀਂ ਪਾਈ ਹੋਈ।
ਠੰਡੀ ਜੁੱਤੀ ਹੈ ਜੀ। ਹੂੰ
ਕਿੰਨੇ ਦੀ ਹੈ ਜੀ?
ਹਾਂਜੀ,
ਸਾਢੇ ਚਾਰ ਸੌ। ਇਹ ਵੀ ਇਹ ਵੀ ਸਾਢੇ ਚਾਰ ਸੌ ਦੀ।
ਇਹ ਵੀ ਸਾਢੇ ਚਾਰ ਸੌ
ਨਹੀਂ, ਆਮ ਤੌਰ ਤੇ ਅੱਠ ਨੌ ਸੌ ਦੀ ਜੁੱਤੀ ਮਿਲਦੀ ਹੈ।
ਮਹਿੰਗੇ ਮਿਲਦੇ ਆ। ਹਾਂਜੀ,
ਹਾਂਜੀ, ਇਹ ਸਾਰੀਆਂ ਰਕਾਬੀਆਂ ਰਕੂਬੀਆਂ, ਇਹ ਸਾਰੇ ਬੂਟ ਵਾਈਬ੍ਰੇਸ਼ਨ ਵਾਲੇ ਬੂਟ।
ਜਿੱਦਾਂ ਸਪੋਰਟਸ ਸ਼ੂਜ਼ ਹੋ ਗਏ ਆਪਣੇ। ਅੱਛਾ, ਵਾਈਬ੍ਰੇਸ਼ਨ ਵਾਲੇ ਬੂਟ ਹੈ ਜੀ,
ਹਾਂਜੀ, ਆ ਦੇਖੋ ਇੱਥੋਂ ਦੱਬੋ, ਸਾਰੇ ਵਾਈਬ੍ਰੇਟ ਕਰਦੇ ਨੇ, ਵਿੱਚੇ ਚਾਰਜਰ ਹੈ।
ਉਹ ਮਸਾਜ ਦਿੰਦੇ, ਮਤਲਬ ਆਪਣੇ ਪੈਰਾਂ ਨੂੰ ਮਸਾਜ ਕਰਦੇ ਨੇ।
ਜਦੋਂ ਤੁਰੋਂਗੇ ਮਸਾਜ ਵੀ ਹੁੰਦੀ ਜਾਊ। ਮਸਾਜ ਕਰਾਉਣ ਦੇ ਵਿੱਚ ਆਪਾਂ
ਜਲਸਾ ਹੈ ਇਹ ਦੋ ਸੌ ਰੁਪਏ ਦਾ।
ਇੱਕ ਜਿਹੜੇ ਸਾਡੇ ਵੀਰ ਹੋਰ ਦੇਖ ਰਹੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ।
ਹੂੰ
ਇਹ ਜਲਸਾ ਹੈ, ਤੁਸੀਂ ਦੇਖੋ ਟਰਾਈ ਕਰੋ, ਕਿਤੇ ਵੀ ਤੁਹਾਨੂੰ ਪੰਜ ਸੌ ਛੇ ਸੌ ਦਾ ਮਿਲੂਗਾ, ਇੱਥੇ ਸਿਰਫ ਮਿਲ ਰਿਹਾ ਦੋ ਸੌ ਦਾ।
ਸਿਰਫ ਦੋ ਸੌ ਰੁਪਏ ਦਾ?
ਦੋ ਸੌ ਦਾ।
ਪੱਕੀ ਗੱਲ ਹੈ ਜੀ? ਰੇਟ ਦੁਬਾਰਾ ਚੈੱਕ ਕਰ ਲਓ।
ਸਾਡੀਆਂ ਭੈਣ ਭੈਣਾਂ ਵਾਸਤੇ ਕੀ ਹੈ ਦੋ ਸੌ ਦੀ ਜੁੱਤੀ, ਤਾਂ ਸਾਡੇ ਵੀਰਾਂ ਵਾਸਤੇ ਵੀ ਸਿਰਫ ਦੋ ਸੌ ਦਾ ਜਲਸਾ।
ਹੂੰ ਦੋ ਸੌ ਦੋ ਸੌ ਜਲਸਾ।
ਹਾਂਜੀ,
ਮਤਲਬ ਕਿ ਆਫਰਾਂ ਤੇ ਆਫਰਾਂ ਲਗਾਤਾਰ। ਜੇ ਗੱਲ ਕਰੀਏ ਨਵੀਆਂ ਚੀਜ਼ਾਂ ਇਸ ਵਾਰ ਸਾਰੀਆਂ।
ਆਫਰਾਂ ਤੇ ਆਫਰਾਂ। ਮੈਂ ਤੁਹਾਨੂੰ ਦੱਸਤਾ, ਜਿਹੜਾ ਚਰਨ ਜਦ ਸਾਡੇ ਸ਼ੋਰੂਮ 'ਚ ਪੈ ਗਏ, ਸਮਝ ਲਓ ਰੱਬ ਹੀ ਆ ਗਿਆ।
ਹਾਂਜੀ।
ਜੇ ਤੁਸੀਂ ਰੱਬ ਤੋਂ, ਰੱਬ ਦਾ ਸਾਨੂੰ ਇੰਨਾ ਕੁਝ ਦੇ ਰਿਹਾ ਹਨਾ, ਤਾਂ ਰੱਬ ਹੀ ਆ ਗਿਆ, ਤਾਂ ਫਿਰ ਉਹ ਚੋਂ ਕਮਾਈ ਕੀ ਕਰਨੀ ਆ?
ਹੂੰ ਹੂੰ
ਬੱਚੇ ਨੂੰ ਅਸੀਂ ਪਹਿਲੀ ਰੱਬ ਮੰਨ ਕੇ ਚੱਲਦੇ ਹਾਂ।
ਹਾਂਜੀ,
ਤਾਂ ਹੁਣ ਤੁਸੀਂ ਆਹ ਦੇਖ ਲਓ, ਕੋਲੰਬਸ ਦਾ ਲੈ ਲਓ ਹਨਾ, ਜਿਹੜਾ ਬੂਟ ਆ ਓਰੀਜਨਲ ਆ। ਇਹਦੇ ਵਿੱਚ ਤੁਸੀਂ ਜਿਹੜਾ ਸਕੈਨਿੰਗ ਸਕੂਨਿੰਗ ਜਾਂ ਜਿਹੜੀ ਗੂਗਲ ਗਾਗਲ ਨੈਟ ਨੋਟ ਜਾਂ ਅੱਜ ਕੱਲ੍ਹ ਦੇ ਜਵਾਕ ਨਹੀਂ ਕਰਦੇ, ਹਾਂ ਆਨਲਾਈਨ ਦੇਖ ਲੈਂਦੇ ਨੇ, ਉਹ ਦੇਖ ਲੈਣਾ ਆਨਲਾਈਨ, ਉਹਦੇ ਸਟੋਰ 'ਚ ਜਾ ਕੇ ਦੇਖ ਲੈਣਾ।
ਹਮ ਆਨਲਾਈਨ ਦੇਖਣਾ ਪੈਂਦਾ। ਹੂੰ
ਔਰ ਜੇ ਉੱਥੇ ਵੱਧ ਤੋਂ ਵੱਧ ਦਸ ਪਰਸੈਂਟ ਪੰਜ ਪਰਸੈਂਟ ਲੈਸ ਹੋ ਜੂ, ਇੱਥੇ ਸਿੱਧੇ ਪੰਜਾਹ ਪਲੱਸ ਨੌ ਸੌ ਦਾ।
ਹੂੰ ਨੌ ਸੌ ਦਾ।
ਹਾਂਜੀ, ਸਿਰਫ ਨੌ ਸੌ ਦਾ।
ਠੀਕ ਹੈ ਜੀ।
ਇਹ ਕਿਹੜੀ ਕੰਪਨੀ ਦਾ?
ਕੋਲੰਬਸ
ਕੋਲੰਬਸ। ਇਹ ਕਿਹੜੀ ਦਾ ਸੀਗਾ?
ਕੈਂਪਸ,
ਕੈਂਪਸ ਕੋਲੰਬਸ ਓਰੀਜਨਲ, ਇਹ ਵੀ ਨੌ ਸੌ ਦਾ। ਚਾਹੇ ਇਹ ਲੈ ਜਾਓ, ਚਾਹੇ ਉਹ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ।
ਇਹ ਵੀ ਨੌ ਸੌ ਦਾ, ਜਿਹੜਾ ਮਰਜ਼ੀ ਲੈ ਜਾਓ।
ਹਾਂ, ਇਹਨਾਂ ਦੇ ਵਿੱਚੋਂ ਓਰੀਜਨਲ।
ਹੂੰ
ਤੇ ਉਸ ਤੋਂ ਬਾਅਦ ਅੱਗੇ ਆ ਜਾਈਏ, ਹੁਣ ਗਰੀਬ ਆਦਮੀ ਕਈ ਵਾਰ ਕਹਿੰਦਾ ਮੈਂ ਨੌ ਸੌ ਵੀ ਕਿੱਥੋਂ ਲਾਊਂ, ਮੇਰੇ ਫਾਦਰ ਸਾਹਿਬ ਦੀ ਦਿਹਾੜੀ ਕਿੰਨੀ ਹੈ?
ਹੂੰ
ਸੱਤ ਸੌ ਹਨਾ, ਮੈਂ ਨੌ ਸੌ ਕਿੱਥੋਂ ਲਾਉਂਗਾ ਜੀ, ਵੀ ਹੋਰ ਸਸਤਾ।
ਸੱਤ ਸੌ। ਹੂੰ
ਸਹੀ ਗੱਲ ਹੈ, ਅੱਜ ਕੱਲ ਖਰਚੇ ਬਹੁਤ ਨੇ, ਮਹਿੰਗਾਈ ਬਹੁਤ ਹੈ।
ਖਰਚੇ ਬਹੁਤ ਨੇ ਜੀ।
ਜਿਹੜਾ ਗਰੀਬ ਆਦਮੀ ਹੈ ਕਿਸੇ ਦਿਨ ਕੰਮ ਮਿਲਦਾ, ਕਿਸੇ ਦਿਨ ਨਹੀਂ ਮਿਲਦਾ ਹਨਾ,
ਹੂੰ ਕਈ ਵਾਰ ਸ਼ੌਂਕ ਹੁੰਦੇ ਨੇ ਵੀ ਅਸੀਂ ਉਹ ਚੀਜ਼ ਪਾਉਣੀ ਹੈ, ਪਰ ਮਹਿੰਗੇ ਰੇਟ ਜ਼ਿਆਦਾ ਹੁੰਦੇ ਨੇ।
ਮਹਿੰਗੇ ਰੇਟ 'ਚ ਪੈਂਦੀ ਹੈ। ਔਰ ਉਹਦੇ ਲਈ ਸਰ ਇੱਕ ਵਾਰੀ ਦਿਖਾਇਓ ਮਾਡਲ, ਇੱਕ ਮਾਡਲ, ਦੋ ਮਾਡਲ, ਤਿੰਨ ਮਾਡਲ, ਚਾਰ ਮਾਡਲ, ਪੰਜ ਮਾਡਲ, ਛੇ ਮਾਡਲ। ਤੁਹਾਨੂੰ ਆਨਲਾਈਨ ਵੀ ਭੇਜ ਦਾਂਗੇ ਰੇਟ ਸੁਣ ਕੇ ਨੀਂਦ ਉੱਡ ਜੂ,
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ। ਸਾਢੇ ਚਾਰ ਸੌ ਕਿੱਥੇ, ਚਾਰ ਸੌ ਨੱਬੇ, ਵਿੱਚੇ ਸ਼ਿਪਿੰਗ ਫ੍ਰੀ, ਚਾਰ ਸੌ ਨੱਬੇ ਫ੍ਰੀ।
ਚਾਰ ਸੌ ਨੱਬੇ ਦੇ ਵਿੱਚ। ਠੀਕ ਹੈ ਜੀ।
ਜਿਹਨੇ ਦੋ ਲੈ ਲਏ ਨਾਲ ਇਹ ਉਹਦੇ ਚਾਰੇ ਕੂਪਨ ਫ੍ਰੀ।
ਲੱਗਦਾ ਨਹੀਂ ਹੈ ਸਾਢੇ ਚਾਰ ਸੌ ਹੋਊਗਾ ਚਾਰ ਸੌ ਨੱਬੇ ਦਾ।
ਪਰ ਹੁਣ ਦੇਵਾਂਗੇ, ਜਦੋਂ ਕਹਿਤਾ ਤਾਂ ਕਹਿਤਾ, ਦੇਵਾਂਗੇ ਪੱਕਾ ਜੀ।
ਜਿਹੜੇ ਆਉਣਗੇ ਉਹਨਾਂ ਨੂੰ ਦਵਾਂਗੇ ਇਹੀ ਰੇਟ।
ਆਨਲਾਈਨ ਮੰਗਾ ਲਓ, ਸਕਰੀਨਸ਼ਾਟ ਲੈ ਲਓ, ਇੱਕ ਵਾਰੀ ਦੁਬਾਰਾ ਦਿਖਾ ਦਿਓ, ਸਕਰੀਨਸ਼ਾਟ ਲੈ ਲਓ।
ਸਕਰੀਨਸ਼ਾਟ ਲੈ ਲਓ ਜੀ ਇਹਦਾ।
ਜਿਹੜਾ ਤੁਹਾਨੂੰ ਕਲਰ ਪਸੰਦ ਹੈ, ਜਿਹੜਾ ਨੰਬਰ ਪਸੰਦ ਹੈ, ਤੁਸੀਂ ਭੇਜ ਦਿਓ ਸਾਡੇ WhatsApp ਤੇ ਸਕੈਚਰ ਹੀ।
ਹੂੰ company ਕਿਹੜੀ ਹੈ? ਸਕੈਚਰ।
ਤਾਂ ਇਸ ਕਰਕੇ ਕੋਈ ਵੀ ਭੇਜ ਦਿਓ। ਉਸ ਤੋਂ ਬਾਅਦ ਆਪਾਂ ਆ ਜਾਈਏ ਝੂਮਰ ਲਾਈਟਾਂ, ਜਿਹਨੇ ਕੋਠੀ ਦਾ ਸ਼ਿੰਗਾਰ ਕਰਨਾ ਹੈ, ਆ ਜਾਓ ਫਟਾਫਟ ਦੋਸਤੋ।
ਹਾਂਜੀ। ਹੂੰ
ਤੁਹਾਨੂੰ ਅੱਧੇ ਰੇਟ 'ਚ ਤੁਹਾਡੇ ਘਰ ਦਾ ਜਿਹੜਾ ਸ਼ਿੰਗਾਰ ਹੋ ਰਿਹਾ ਔਰ ਇੱਥੋਂ ਹਰ ਚੀਜ਼ ਮਿਲ ਰਹੀ ਹੈ।
ਝੂਮਰ ਵੀ ਮਿਲ ਰਹੇ ਆ।
ਈਜੀ ਲਾਈਫ ਸਟੋਰ ਦੇ ਵਿੱਚੋਂ ਹਰ ਆਈਟਮ ਤੁਹਾਨੂੰ ਮਿਲ ਰਹੀ ਹੈ।
ਹੂੰ
ਇੱਕ ਵਾਰੀ ਲਾਈਟਾਂ ਚਲਾ ਕੇ ਦਿਖਾ ਦਾਂ ਮੈਂ।
ਹੂੰ ਕਹਿੰਦੇ ਜੀ ਸਰਹੰਦ ਦਿੱਲੀ ਰੋਡ ਹੈ।
ਆਹਾ ਦੇਖੋ ਦਿਨ ਚੜ ਗਿਆ ਹਨਾ, ਤਾਂ ਕਿੰਨੀ ਵਧੀਆ ਲੱਗਦੀ ਹੈ। ਐਡਰੈਸ ਦੁਬਾਰਾ ਸਮਝਾ ਦਈਏ, ਇੱਧਰ ਮਾਰਿਓ ਜੀ ਨਜ਼ਰ।
ਹੂੰ
ਇਹ ਹਾਈਵੇ ਹੈ, ਲੁਧਿਆਣੇ ਤੋਂ ਦਿੱਲੀ ਰਾਜਪੁਰਾ ਅੰਬਾਲਾ ਜਾ ਰਹੀਆਂ ਨੇ ਜਿਹੜੀਆਂ ਗੱਡੀਆਂ, ਇਹ ਜਾ ਰਹੀਆਂ ਨੇ ਰਾਜਪੁਰੇ ਦਿੱਲੀ ਨੂੰ। ਸਾਹਮਣੇ ਸਾਡੇ ਇੰਡੀਅਨ ਆਇਲ ਪੈਟਰੋਲ ਪੰਪ ਹੈ ਸਰਹੰਦ, ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡੇ ਦੇ ਸਾਹਮਣੇ ਬਿਲਕੁਲ ਕੋਲੇ ਜਾ ਕੇ ਜਦੋਂ ਇੰਡੀਅਨ ਆਇਲ ਪੈਟਰੋਲ ਪੰਪ ਆ ਜਾਂਦਾ, ਉਹਦੇ ਆਪੋਜ਼ਿਟ ਜਿਹੜਾ ਆਪਣਾ ਸ਼ੋਰੂਮ ਹੈ ਦਰਸ਼ਕੋ, ਈਜੀ ਲਾਈਫ ਸਟੋਰ, ਕਿਸੇ ਤੋਂ ਵੀ ਪੁੱਛੋਗੇ।
ਹਾਂਜੀ।
ਬਾਕੀ ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੋਈ ਕੁਐਰੀ ਕਰਨੀ ਹੈ ਨੌ ਤੋਂ ਪੰਜ ਜਿਹੜਾ ਫੋਨ ਕਰਨਾ ਹੈ, ਫਿਰ ਸਾਨੂੰ ਇਹ ਨਾ ਕਿਹੋ ਵੀ ਤੁਸੀਂ ਫੋਨ ਚੱਕਿਆ ਨਹੀਂ, ਕਿਉਂਕਿ ਜਿਹੜਾ ਸਟਾਫ ਹੈ ਸਾਡਾ ਨੌ ਤੋਂ ਪੰਜ ਉਹ ਬੈਠਦਾ, ਉਹ ਫਿਰ ਫੋਨ ਚੱਕਦਾ, ਤੁਹਾਡੇ ਨਾਲ ਗੱਲ ਕਰਦਾ, ਐਡਰੈਸ ਸਮਝਣਾ ਉਹਨਾਂ ਤੋਂ ਵੀ ਸਮਝ ਲਓਗੇ।
ਹੂੰ ਹੂੰ
ਬਾਕੀ ਤੁਸੀਂ ਆਈ ਹੋਏ ਹੋ ਈਜੀ ਲਾਈਫ ਭਰੋਗੇ ਸਰਹੰਦ ਦੇ ਵਿੱਚ, ਤੁਹਾਨੂੰ ਪਤਾ ਲੱਗ ਜੂ। ਹਾਈਵੇ ਹੈ, ਇੰਡੀਅਨ ਆਇਲ ਪੈਟਰੋਲ ਪੰਪ ਹੈ। ਇਹ ਚਾਰ ਕੂਪਨ ਨਾ ਗਵਾਓ। ਜਿਹੜੇ ਦਰਸ਼ਕ ਵੀਡੀਓ ਸ਼ੇਅਰ ਕਰਨਗੇ ਉਹ ਕਹਿੰਦੇ ਕਿਉਂ ਕਰੀਏ, ਸਵਾਲ ਇਹ ਵੀ ਉੱਠਦਾ ਕਿਉਂ ਕਰੀਏ।
ਕਿਉਂ ਕਰੀਏ? ਹੂੰ
ਉਹਨਾਂ ਨੂੰ ਅਸੀਂ ਸਾਡਾ ਈਜੀ ਲਾਈਫ ਦਾ ਪੇਜ ਹੈ, ਲਾਈਕ ਫੋਲੋ ਸ਼ੇਅਰ ਕਰਕੇ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ ਇਹਦੇ ਉੱਤੇ ਪਾ ਦਿਓ ਫਟਾਫਟ, ਤੁਹਾਨੂੰ ਨਾਲ ਦੀ ਨਾਲ ਸੋਨੇ ਦੇ ਸਿੱਕੇ ਵਾਲਾ ਕੂਪਨ ਆ ਜਾਊਗਾ।
ਹਾਂਜੀ। ਸੋਨੇ ਦਾ ਸਿੱਕਾ ਲੱਗੂ ਬਣਾ ਜੂਗਾ।
ਹਾਂ, ਲਾਈਵ ਕੱਢਾਂਗੇ ਹੁਣ ਅੱਗੇ ਜਾ ਕੇ, ਹਾਂ ਤੁਹਾਨੂੰ ਉਹਦੀ ਇਨਫੋਰਮੇਸ਼ਨ ਪਹਿਲਾਂ ਹੀ ਆ ਜਾਊ।
ਠੀਕ ਹੈ ਜੀ। ਕਈ ਵਾਰ ਕਹਿੰਦੇ ਨੇ ਵੀ ਇਹ ਹਵਾ ਦੇ ਵਿੱਚ ਗੱਲਾਂ ਹੁੰਦੀਆਂ ਵੀ ਪਹਿਲਾਂ ਇਹਨਾਂ ਨੇ ਕੁਝ ਕੀਤਾ ਵੀ ਹੈਗਾ।
ਸਰ। ਉਹ ਉਹ ਹਾਂ ਆ ਜਾਓ ਇੱਧਰ। ਕਹਿੰਦੇ ਪਹਿਲਾਂ ਕੁਝ ਕੀਤਾ, ਪਤਾ ਨਹੀਂ ਤੁਸੀਂ ਆਪ ਹੀ ਕਹਿ ਰਹੇ ਹੋ, ਪਤਾ ਨਹੀਂ ਤੁਹਾਨੂੰ ਕੋਈ ਕਹਿੰਦਾ। ਆ ਉਹ ਦਰਸ਼ਕ ਨੇ ਜਿਨ੍ਹਾਂ ਨੂੰ ਪਹਿਲਾਂ ਕੁਝ ਕੀਤਾ। ਆ ਤੁਸੀਂ ਦਿਖਾਇਓ ਇੱਕ ਵਾਰੀ ਸਾਰੇ ਜਿਨ੍ਹਾਂ ਨੂੰ ਇਹ ਮੋਟਰਸਾਈਕਲ ਫ੍ਰੀ ਚ ਨਿਕਲੇ ਹੋਏ।
ਇਹ ਪੱਕੀ ਗੱਲ ਹੈ ਜੀ, ਇਹ ਪਹਿਲਾਂ ਨੇ ਹੋਏ ਦਰਸ਼ਕ ਨੇ।
ਆ ਸਾਡੇ ਸਾਹਮਣੇ ਪਏ ਨੇ ਜੀ, ਕਿਸੇ ਦੀ ਆਪਾਂ ਜਾਲੀ ਤਾਂ ਲਾ ਹੀ ਨਹੀਂ ਸਕਦੇ, ਐਡੇ ਵੱਡੇ ਹਾਈਵੇ ਤੇ ਕਿਸੇ ਦੀ ਫੋਟੋ ਜਾਲੀ ਕਿਵੇਂ ਲਾ ਦੋਗੇ ਤੁਸੀਂ?
ਠੀਕ ਹੈ, ਠੀਕ ਹੈ। ਆ ਦੋ ਹਜ਼ਾਰ ਪੱਚੀ ਚੜਿਆ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕੁਝ ਕੱਢਿਆ ਜੀ ਆਪਾਂ।
ਦੋ ਹਜ਼ਾਰ ਪੱਚੀ ਚ ਹੁਣੀ ਮੋਟਰਸਾਈਕਲ ਕੱਢ ਕੇ ਹਟਿਆਂ ਦੇ।
ਅੱਛਾ, ਮੋਟਰਸਾਈਕਲ ਕੱਢ ਕੇ ਹਟੇ ਹੋ।
ਹਾਂਜੀ, ਆਸਟ੍ਰੇਲੀਆ 'ਚ ਬੈਠੇ ਨੇ, ਤਾਂ ਉਹਨਾਂ ਨੂੰ ਤੁਸੀਂ ਅਸੀਂ ਨੰਬਰ ਦੇ ਦਾਂਗੇ ਤੁਹਾਨੂੰ, ਤੁਸੀਂ ਫੋਨ ਕਰਕੇ ਪੁੱਛ ਲਿਓ।
ਠੀਕ ਹੈ ਜੀ। ਅੱਛਾ, ਮੋਟਰਸਾਈਕਲ ਨਿਕਲਿਆ ਉਹਨਾਂ ਨੂੰ,
ਉਹ ਆਸਟ੍ਰੇਲੀਆ 'ਚ ਗਏ ਹੋਏ ਨੇ, ਮੋਟਰਸਾਈਕਲ ਉਰੇ ਨਿਕਲ ਗਿਆ।
ਮੋਟਰਸਾਈਕਲ ਇੱਥੇ ਨਿਕਲ ਗਿਆ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦਿਲ ਤੇ ਹੱਥ ਰੱਖ ਕੇ ਕਿ ਬੱਚਿਆਂ ਨੂੰ ਸਾਡੇ ਸੈਂਡਲ ਜਿਹੜੇ ਉਹ ਨੇਗੀਆਂ ਉਹ ਬਿਲਕੁਲ ਫ੍ਰੀ 'ਚ ਮਿਲਣ, ਸੇਵਾ ਹੀ ਹੈ।
ਹੂੰ
ਅਸੀਂ ਕਹਿੰਦੇ ਹਾਂ ਤੁਹਾਡੀ ਸ਼ੇਅਰ ਕਰਨ ਦੀ ਸੇਵਾ, ਪਰ ਸ਼ੇਅਰ ਕਰਨ ਦੀ ਸੇਵਾ ਦੇ ਨਾਲ ਨਾਲ ਤੁਹਾਨੂੰ ਮੇਵਾ ਮਿਲ ਰਿਹਾ।
ਸੇਵਾ ਹੀ ਹੈ। ਹੂੰ ਹੂੰ
ਇਹ ਸੋਨੇ ਦਾ ਸਿੱਕਾ ਤੁਹਾਡੇ ਘਰ ਦਾ ਸ਼ਿੰਗਾਰ ਹੋਊਗਾ। ਜਿਹਨੇ ਗਾਹਾਂ ਗਰੀਬ ਧੀ ਭੈਣ ਦਾ ਕੋਈ ਵਿਆਹ ਕਰਦਾ, ਜਿਹੜੇ ਦਰਸ਼ਕ ਬਾਹਰ ਬੈਠੇ ਨੇ, ਕੋਈ ਪੁੰਨ ਕਰਨਾ ਚਾਹੁੰਦਾ, ਉਹ ਉਹਨਾਂ ਨੂੰ ਸਾਡੇ ਸ਼ੋਰੂਮ 'ਚ ਭੇਜੋ, ਅਸੀਂ ਉਹਨਾਂ ਨੂੰ ਕੰਬੋ ਪੈਕ ਦੇ ਨਾਲ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਸਕੀਮ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਇਹ ਪਹਿਲੀ ਵਾਰ ਹੋ ਰਿਹਾ ਔਰ ਗਿਆਰਾਂ ਸ਼ਗਨ ਗਿਆਰਾਂ ਹਜ਼ਾਰ ਸ਼ਗਨ ਸਕੀਮ ਗਿਆਰਾਂ ਪ੍ਰੋਡਕਟ ਨਾਲ ਕੰਬੋ ਦੇ ਵਿੱਚ ਸੱਤਰ ਹਜ਼ਾਰ ਰੁਪਇਆ ਕੀਮਤ ਹੈ, ਨਾਲ ਹੀ ਗਿਆਰਾਂ ਮੋਟਰਸਾਈਕਲ ਦੇ ਕੂਪਨ।
ਹੂੰ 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 ਠੀਕ ਹੈ ਜੀ।
ਦਰਸ਼ਕੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।